ਜੇ ਭੁੱਖ ਹੜਤਾਲ ਜਿਹੜਾ ਮੁੰਡਾ ਹਰਿਆਣੇ ਤੋਂ ਸੀ, ਉਹਨੇ ਭੁੱਖ ਹੜਤਾਲ ਰੱਖੀ, ਉਹ ਵੀ ਤਾਂ ਹਿੰਦੂ ਸਮਾਜ ਤੋਂ ਹੀ ਆ।
ਹਿੰਦੂ ਸੀਗਾ ਨਾ, ਸਾਥ ਦਿੱਤਾ ਨਾ, ਫਿਰ ਹਿੰਦੂਆਂ ਨੂੰ ਟਾਰਗੇਟ ਕਿਉਂ ਕੀਤਾ ਗਿਆ?
ਜੀ ਜੀ ਹਿੰਦੂਆਂ ਨੂੰ ਟਾਰਗੇਟ ਕੀਤਾ ਨਹੀਂ ਗਿਆ?
ਕਿਉਂ ਨਹੀਂ ਕੀਤਾ ਗਿਆ? ਦੱਸੋ ਨਾ ਫਿਰ। ਕੱਲ ਨੂੰ ਕੱਲ ਨੂੰ ਕਿਸੇ, ਪਹਿਲਾਂ ਮੇਰੀ ਗੱਲ ਸਮਝੋ, ਕੱਲ ਨੂੰ ਕਿਸੇ ਕੱਲ ਨੂੰ ਕਿਸੇ ਪੰਜਾਬ 'ਚ, ਪਹਿਲਾਂ ਮੇਰੀ ਗੱਲ,
ਨਹੀਂ, ਫਿਰ ਉਹ ਜਿਹੜੇ ਉੱਥੇ ਹਿੰਦੂ ਜਿਹੜੇ ਉੱਥੇ ਹਿੰਦੂ ਹੈਗੇ ਸੀ, ਜਿਹੜੇ ਸਟੂਡੈਂਟ ਹੈਗੇ ਸੀ, ਫਿਰ ਉਹ ਚੀਜ਼ ਉਹ ਚੀਜ਼ ਦਾ ਵਿਰੋਧ ਕਰਦੇ, ਉਹ ਕਹਿੰਦੇ
ਸਾਡੇ ਲੀਡਰ ਹੀ ਪੈਦਾ ਕੀਤੇ ਜਾਂਦੇ, ਸਾਨੂੰ ਦਬਾਇਆ ਜਾਂਦਾ, ਦਬਾਇਆ ਜਾਂਦਾ, ਦਬਾਇਆ ਜਾਂਦਾ।
ਹੂੰ ਲੀਡਰ ਪੈਦਾ ਕਿਵੇਂ ਲੀਡਰ ਪੈਦਾ ਕਿਵੇਂ ਹੋਣਗੇ ਟੰਡਨ ਸਾਹਿਬ? ਕਿਵੇਂ?
ਮੇਰੀ ਗੱਲ, ਮੇਰੀ ਗੱਲ ਦਬਾਇਆ ਜਾਂਦਾ।
ਨਹੀਂ, ਲੀਡ ਤੁਸੀਂ ਲੀਡਰਾਂ ਦੀ ਗੱਲ ਕੀਤੀ ਕਿ ਲੀਡਰ ਪੈਦਾ ਨਹੀਂ ਹੋਣ ਦਿੱਤੇ ਜਾਂਦੇ, ਲੀਡਰ ਪੈਦਾ ਹੋਣਗੇ ਕਿਵੇਂ?
ਤੁਸੀਂ ਇੱਕ ਇੱਕ ਗੱਲ,
ਹੂੰ
ਕੇਂਦਰ ਸਰਕਾਰ ਨੇ ਕੀ ਸੋਚ ਕੇ ਕੋਈ ਪਲਾਨ ਲਗਾਇਆ?
ਹੂੰ ਜਾ ਕੇ ਆਪਣੀ ਜਾ ਕੇ ਆਪਣੀ ਦਲੀਲ ਰੱਖਦੇ, ਉੱਥੇ ਵਿਦਿਆਰਥੀਆਂ ਨੂੰ ਸਮਝਾਉਂਦੇ।
ਸੋਚਣਾ ਨਹੀਂ ਹੈ ਕਿ ਬਗੈਰ ਦੇਖੇ ਆਪਾਂ ਧਰਨਾ ਲਾ ਦੇਣਾ। ਦਲੀਲਾਂ ਲੋਕਾਂ ਨੇ ਉਹਨਾਂ ਨੂੰ ਉਸ ਤੋਂ ਪਹਿਲਾਂ ਕੀਤਾ ਕੀ ਹੈ? ਨਿਸ਼ਾਨਾ ਤਾਂ ਫਿਰ ਹਿੰਦੂ ਕੌਮ ਤੇ ਲਗਾਇਆ ਗਿਆ ਨਾ।
ਹੂੰ ਫਿਰ ਤੁਸੀਂ ਨਾਲ ਜਾ ਤੁਸੀਂ ਨਾਲ ਜਾ ਕੇ ਖੜਦੇ ਨਾ।
ਕਿਉਂ ਏਦਾਂ ਕਿਉਂ? ਗੱਲ ਕਰੋ ਪੰਜਾਬ ਦੀ ਗੱਲ ਕਰੋ, ਪੰਜਾਬ ਦੇ ਹਿੱਤ ਦੀ ਗੱਲ ਕਰੋ, ਚਾਹੇ ਪਾਣੀਆਂ ਦੀ ਗੱਲ ਹੋਵੇ, ਚਾਹੇ ਫਸਲਾਂ ਦੀ ਗੱਲ ਹੋਵੇ, ਚਾਹੇ ਕਿਸਾਨੀ ਮੁੱਦਿਆਂ ਦੀ ਗੱਲ ਹੋਵੇ, ਚਾਹੇ ਬਾਰਡਰ ਸਟੇਟ ਦੀ ਗੱਲ ਹੋਵੇ।
ਹੂੰ
ਅਗਰ ਪੰਜਾਬੀ ਦੀ ਗੱਲ ਹੋਏਗੀ, ਅਗਰ ਸਾਂਝੀ ਵਾਰਤਾ ਦੀ ਗੱਲ ਹੋਊਗੀ, ਤਾਂ ਹਿੰਦੂ ਸਮਾਜ ਕੰਧੇ ਨਾਲ ਕੰਧਾ ਮਿਲਾ ਕੇ ਸੰਘਰਸ਼ ਕਰੇਗਾ।
ਟੰਡਨ ਸਾਹਿਬ, ਜੇ ਪੰਜਾਬ ਦੀ ਰਾਜਨੀਤੀ ਦੀ ਗੱਲ ਕਰੀਏ, ਅੱਜ ਪੰਜਾਬ ਦੀ ਰਾਜਨੀਤੀ ਕਿੱਥੇ ਖੜੀ ਹੈ?
ਜਦ ਦਾ ਪੰਜਾਬੀ ਸੂਬਾ ਬਣਿਆ ਉੱਨੀ ਸੌ ਛਿਆਹਠ ਤੋਂ ਬਾਅਦ ਜਿੰਨੇ ਵੀ ਮੁੱਖ ਮੰਤਰੀ ਆਏ, ਸਾਰੇ ਜੱਟ ਆਏ, ਸਿੱਖ ਸਮਾਜ ਤੋਂ ਆਏ।
ਜੀ।
ਦਿੱਤਾ ਕੀ ਪੰਜਾਬ ਨੂੰ?
ਹੂੰ
ਅੱਤਵਾਦ, ਗੈਂਗਸਟਰ, ਨਸ਼ਾ, ਭ੍ਰਸ਼ਟਾਚਾਰ।
ਹੂੰ
ਤੁਸੀਂ ਗੱਲ ਕਾਹਦੀ ਕਰਦੇ ਪੰਜਾਬ ਦੀ? ਪੰਜਾਬ ਤਾਂ ਪੰਜਾਬ ਰਿਹਾ ਹੀ ਨਹੀਂ।
ਹੂੰ
ਪੰਜਾਬ ਤਾਂ ਉਹਨੂੰ ਰਹਿ ਗਿਆ ਚਿੱਟੇ ਦੇ ਨਾਮ ਤੋਂ ਜਾਣਿਆ ਜਾਂਦਾ, ਭ੍ਰਸ਼ਟਾਚਾਰ ਦੇ ਨਾਮ ਤੋਂ ਜਾਣਿਆ ਜਾਂਦਾ, ਗੁੰਡਾਗਰਦੀ ਦੇ ਨਾਮ ਤੋਂ ਜਾਣਿਆ ਜਾਂਦਾ।
ਹੂੰ ਕੁਝ ਲੋਕ ਇਹ ਚੀਜ਼ਾਂ ਬੋਲਦੇ, ਜਿਵੇਂ ਆਪਾਂ ਵੀ ਗੱਲ ਕਰਦੇ ਸੀ ਕਿ ਕੁਝ ਵੀ ਤੱਤਾ ਬੋਲਦੇ ਆ, ਫਿਰ ਕਹਿੰਦੇ ਸਾਨੂੰ ਧਮਕੀ ਆ ਗਈ, ਸਾਨੂੰ ਸੁਰੱਖਿਆ ਦੇ ਦਿਓ। ਕਹਿੰਦੇ Shivsena ਸਿਰਫ ਇਸੇ ਗੱਲ ਤੇ ਨਾਮ ਖਰਾਬ ਹੋ ਗਿਆ ਕਿ Shivsena ਦੇ ਜਿਹੜੇ ਮੈਂਬਰ ਨੇ ਉਹ ਤੱਤਾ ਬੋਲਦੇ ਆ, ਮੁੜ ਕੇ ਸਿਕਿਉਰਟੀਆਂ ਮੰਗਦੇ ਆ।
ਸ਼ੇਰ ਕਿਸੋਂ ਡਰੂਗਾ?
ਹੂੰ ਹੂੰ
ਅਗਰ ਅਸੀਂ ਸ਼ੇਰ ਆ, ਜਿਹਦੀ ਮਰਜ਼ੀ ਧਮਕੀ ਹੋਵੇ, ਅਗਰ ਅਸੀਂ ਯੁੱਧ 'ਚ ਕੂਦੀ ਪਏ, ਅਸੀਂ ਅਗਰ ਮੈਦਾਨ 'ਚ ਕੂਦੀ ਪਏ, ਯੁੱਧ 'ਚ ਅਸੀਂ ਵੜ ਗਏ ਲੜਨ ਵਾਸਤੇ, ਫਿਰ ਮਰਨਾ ਤੇ ਜੀਣਾ ਕੀ?
ਹੂੰ ਹੂੰ
ਜਿਹੜੇ ਲੋਕ ਵੀ ਇਦਾਂ ਕਰੇ, ਮੈਂ ਸਪਸ਼ਟ ਸ਼ਬਦਾਂ ਚ ਉਹਨਾਂ ਦੀ ਨਿੰਦਾ ਕਰਦਾ। ਉਸ ਲੋਕ ਸਾਡੀ ਸਮਾਜ 'ਚ ਬੇਇੱਜ਼ਤੀ ਕਰਾ ਰਹੇ ਨੇ, ਸਾਨੂੰ ਨੀਚੇ ਕਰ ਰਹੇ ਨੇ।
ਹੂੰ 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 ਤਾਂ ਟੰਡਨ ਸਾਹਿਬ, ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਰਾਜਨੀਤੀ ਦੇ ਵਿੱਚ Shivsena ਕਿੱਥੇ ਸਟੈਂਡ ਕਰੂ?
ਜਿਹੜੇ ਲੋਕ ਤਾਂ ਪੰਜਾਬ ਦੇ ਹਿੱਤ ਦੀ ਗੱਲ ਕਰਨਗੇ, Shivsena ਦੇ ਗਰੁੱਪ ਜਿਹੜੇ ਲੋਕ ਪੰਜਾਬ ਦੇ ਹਿੱਤ ਗੱਲ ਦੀ ਗੱਲ ਕਰਨਗੇ, ਪੰਜਾਬ ਦੇ ਹੱਕ ਦੀ ਗੱਲ ਕਰਨਗੇ, ਪੰਜਾਬ ਦੀ ਸ਼ਾਂਤੀ ਦੀ ਗੱਲ ਕਰਨਗੇ, ਜਿਹੜੇ ਪੰਜਾਬ ਦੇ ਉਜਵਲ ਭਵਿੱਖ ਦੀ ਗੱਲ ਕਰਨਗੇ, ਉਹ ਤਾਂ ਪੰਜਾਬ 'ਚ ਰਹਿਣਗੇ।
ਹੂੰ ਹੂੰ
ਬਾਕੀ ਸਭ ਦੀਆਂ ਦੁਕਾਨਾਂ ਜਲਦ ਤੋਂ ਜਲਦ ਬੰਦ। ਜਿਹੜੇ ਲੋਕ ਸਮਾਜ ਦੀ ਗੱਲ ਨਹੀਂ ਕਰਦੇ, ਜਿਹੜੇ ਸਿਰਫ ਜਿਨ੍ਹਾਂ ਨੂੰ ਸਿਰਫ ਇੱਕੋ ਪਹਾੜਾ ਆਂਦਾ, ਖਾਲਿਸਤਾਨ ਮੁਰਦਾਬਾਦ, ਅੱਤਵਾਦ ਮੁਰਦਾਬਾਦ, ਸਿਰਫ ਇਹੀ ਪਹਾੜੇ ਆਂਦੇ ਨੇ ਵੀ ਸਾਨੂੰ ਫੋਨ ਆ ਗਿਆ, ਧਮਕੀ ਆ ਗਈ, ਸਾਨੂੰ ਮਾਰਨ ਫਿਰਦੇ ਨੇ ਲੋਕ, ਉਹਨਾਂ ਦੀਆਂ ਦੁਕਾਨਾਂ ਬੰਦ ਹੋਣੀਆਂ ਚਾਹੀਦੀਆਂ, ਉਹਨਾਂ ਦੀ ਸਿਕਿਉਰਟੀਆਂ ਵੀ ਵਾਪਸ ਹੋਣੀਆਂ ਚਾਹੀਦੀਆਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖੈਰਾ। ਗੱਲ ਪੰਜਾਬ ਦੀ ਰਾਜਨੀਤੀ ਦੀ ਕਰਾਂਗੇ, ਕਿਉਂਕਿ ਇੱਕ ਪਾਸੇ ਜੇ ਪੰਜਾਬ ਦੇ ਵਿੱਚ ਸਿੱਖ ਧੜਾ ਚੱਲਦਾ ਤਾਂ ਦੂਸਰੇ ਪਾਸੇ ਹਿੰਦੂ ਧੜਾ ਵੀ ਬਰਾਬਰ ਹੋ ਕੇ ਚੱਲਦਾ। ਤਾਂ ਅੱਜ ਸਾਡੇ ਨਾਲ ਸ਼ਿਵ ਸੈਨਾ ਪ੍ਰਧਾਨ ਸੰਜੀਵ ਟੰਡਨ ਜੀ ਮੌਜੂਦ ਨੇ। ਟੰਡਨ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਟੰਡਨ ਸਾਹਿਬ, ਜੇ ਪੰਜਾਬ ਦੀ ਰਾਜਨੀਤੀ ਦੀ ਗੱਲ ਕਰੀਏ, ਅੱਜ ਪੰਜਾਬ ਦੀ ਰਾਜਨੀਤੀ ਕਿੱਥੇ ਖੜੀ ਹੈ?
ਗੈਂਗਸਟਰ ਦੀ ਗੱਲ ਕਰੂੰਗਾ ਕਿ ਨਸ਼ੇ ਦੀ ਗੱਲ ਕਰੀਏ ਕਿ ਭ੍ਰਿਸ਼ਟਾਚਾਰ ਦੀ ਗੱਲ ਕਰੀਏ?
ਸਾਰੇ ਪਾਸੇ ਨੂੰ ਹੀ ਆ ਜਾਂਦੇ, ਸਾਰੇ ਪਾਸੇ ਨੂੰ ਆਵਾਂਗੇ, ਡੇ ਬਾਈ ਡੇ ਆਵਾਂਗੇ।
ਮੈਂ ਤਾਂ ਇੱਕ ਗੱਲ ਕਹਿੰਦਾ ਹੁੰਦਾ ਵੀ ਜਦ ਦਾ ਪੰਜਾਬੀ ਸੂਬਾ ਬਣਿਆ ਉੱਨੀ ਸੌ ਛਿਆਹਠ ਤੋਂ ਬਾਅਦ ਜਿੰਨੇ ਵੀ ਮੁੱਖ ਮੰਤਰੀ ਆਏ ਸਾਰੇ ਜੱਟ ਆਏ, ਸਿੱਖ ਸਮਾਜ ਤੋਂ ਆਏ।
ਜੀ।
ਦਿੱਤਾ ਕੀ ਪੰਜਾਬ ਨੂੰ?
ਹੂੰ
ਅੱਤਵਾਦ, ਗੈਂਗਸਟਰ, ਨਸ਼ਾ, ਭ੍ਰਿਸ਼ਟਾਚਾਰ।
ਹੂੰ ਹੂੰ
ਜੰਮਦਾ ਬੱਚਾ, ਪਹਿਲਾਂ ਕਹਿੰਦੇ ਸੀ ਨਾ, ਅੱਜ ਤੋਂ ਤਿੰਨ ਸਾਲ ਪਹਿਲਾਂ ਕਹਿੰਦੇ ਸੀ ਇੱਕ ਲੱਖ ਰੁਪਏ ਕਰਜ਼ੇ ਦੇ ਲੈ ਕੇ ਪੈਦਾ ਹੋ ਰਿਹਾ, ਪਰ ਅੱਜ ਦੀ ਡੇਟ 'ਚ ਜੰਮਦਾ ਬੱਚਾ ਚਾਰ ਲੱਖ ਰੁਪਏ ਕਰਜ਼ਾ ਲੈ ਕੇ ਪੈਦਾ ਹੋ ਰਿਹਾ।
ਹੂੰ
ਦਿੱਤਾ ਕੀ ਹੈ? ਮੈਂ ਸਵਾਲ ਇਹ ਕਹਿ ਰਿਹਾ, ਪੰਜਾਬ ਨੂੰ ਦਿੱਤਾ ਕੀ ਹੈ? ਇੱਕ ਅਫਸਰ ਕਹਿੰਦਾ ਹੁੰਦਾ ਸੀ ਸਾਨੂੰ, ਕਹਿੰਦਾ ਕੋਈ ਤਾਂ ਸਰਕਾਰ ਆਵੇ ਜਿਹੜਾ ਪੰਜਾਬ ਦੇ ਹਿੱਤ ਲਈ ਕੰਮ ਕਰੇ, ਵੀ ਕਿਸੇ ਵੀ ਸਰਕਾਰ ਨੇ ਕਿਸੇ ਪੰਜਾਬ ਦੇ ਹਿੱਤ ਲਈ, ਆਮ ਲੋਕਾਂ ਲਈ, ਪੰਜਾਬ ਦੀ ਖੁਸ਼ਹਾਲੀ ਲਈ ਕੰਮ ਤਾਂ ਕੀਤਾ ਹੋਵੇ।
ਹੂੰ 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 ਹੂੰ
ਕੀਤਾ ਕਿਨੇ ਹੈ? ਆਪਣੀ ਖੁਸ਼ਹਾਲੀ ਲਈ, ਆਪਣੇ ਫਾਇਦੇ ਲਈ।
ਹੂੰ ਹੂੰ ਜੀ।
ਦੱਸੋ ਨਾ ਜਿੱਥੇ ਪੰਜਾਬ ਹਿੰਦੁਸਤਾਨ ਦਾ ਨੰਬਰ ਇੱਕ ਤੇ ਰਾਜ ਆਉਂਦਾ ਸੀ, ਹਰਿਆਣੇ ਨੂੰ ਤਾਂ ਅਸੀਂ ਦੇਖਦੇ ਨਹੀਂ ਸੀ, ਬੜਾ ਪਿਛੜਿਆ ਰਾਜ ਮੰਨਦੇ ਸੀ।
ਹੂੰ ਹੂੰ
ਅੱਜ ਦੀ ਤਰੀਕ ਦੇ ਵਿੱਚ ਪੰਜਾਬ ਸਭ ਤੋਂ ਪਿਛੜਾ ਰਾਜ ਹੈ ਤੇ ਹਰਿਆਣਾ ਸਾਡੇ ਕੋਲ ਪਤਾ ਨਹੀਂ ਕਿੰਨਾ ਅੱਗੇ ਨਿਕਲ ਚੁੱਕਾ ਹੋਇਆ।
ਹੂੰ ਜੀ।
ਦੇਖਿਆ ਨਾ ਤੁਸੀਂ, ਜਿੰਨੀਆਂ ਇੰਡਸਟਰੀਆਂ ਫੈਕਟਰੀਆਂ ਉੱਥੇ ਲੱਗ ਰਹੀ ਹੈ, ਪੰਜਾਬ ਕਿੱਥੇ ਜਾ ਰਿਹਾ? ਕੋਈ ਨਵੀਂ ਇੰਡਸਟਰੀ ਆਈ, ਕੋਈ ਨਵਾਂ ਵਪਾਰ ਆਉਂਦਾ?
ਹੂੰ ਹੂੰ
ਅਗਲਾ ਕਹਿੰਦਾ ਨਹੀਂ ਨਹੀਂ ਯਾਰ, ਇੱਥੇ ਤਾਂ ਭ੍ਰਿਸ਼ਟਾਚਾਰ ਹੈ, ਇੱਥੇ ਤਾਂ ਗੈਂਗਸਟਰ ਹੈ, ਪਤਾ ਨਹੀਂ ਕਿਹਨੇ ਪਿਸਟਲ ਲਾ ਕੇ ਸਾਡੇ ਕੋਲ ਫਿਰੌਤੀ ਮੰਗ ਲੈਣੀ ਹੈ, ਕਿਹਨੇ ਸਾਨੂੰ ਰਾਤ ਜਾਂਦੀ ਗੋਲੀ ਮਾਰ ਦੇਣੀ ਹੈ।
ਹੂੰ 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 ਜੀ।
ਖੜਾ ਕਿੱਥੇ ਪੰਜਾਬ? ਤੁਸੀਂ ਗੱਲ ਕਾਹਦੀ ਕਰਦੇ ਪੰਜਾਬ ਦੀ? ਪੰਜਾਬ ਤਾਂ ਪੰਜਾਬ ਰਿਹਾ ਹੀ ਨਹੀਂ।
ਹੂੰ
ਪੰਜਾਬ ਤਾਂ ਉਹਨੂੰ ਰਹਿ ਗਿਆ ਚਿੱਟੇ ਦੇ ਨਾਮ ਤੋਂ ਜਾਣਿਆ ਜਾਂਦਾ, ਭ੍ਰਿਸ਼ਟਾਚਾਰ ਦੇ ਨਾਮ ਤੋਂ ਜਾਣਿਆ ਜਾਂਦਾ, ਗੁੰਡਾਗਰਦੀ ਦੇ ਨਾਮ ਤੋਂ ਜਾਣਿਆ ਜਾਂਦਾ।
ਹੂੰ
ਇੰਨੇ ਬੁਰੇ ਹਾਲ ਤਾਂ ਅੱਤਵਾਦ ਦੇ ਟਾਈਮ ਨਹੀਂ ਸੀ ਜਿੰਨੇ ਬੁਰੇ ਹਾਲ ਹੁਣ ਪੰਜਾਬ ਦੇ ਹੋ ਚੁੱਕੇ ਨੇ।
ਹੂੰ
ਉਦੋਂ ਤਾਂ ਚੁਣ ਚੁਣ ਕੇ ਲੋਕੀ ਮਾਰੇ ਜਾਂਦੇ ਸੀ ਨਾ, ਹੁਣ ਤਾਂ ਇਹ ਨਹੀਂ ਪਤਾ ਪੰਜਾਬ 'ਚ ਕਿਤੇ ਕਿਹਨੂੰ ਗੋਲੀ ਲੱਗ ਜਾਣੀ ਹੈ।
ਹੂੰ ਹੂੰ
ਕੋਈ ਦਿਨ ਪੰਜਾਬ ਦਾ ਐਸਾ ਦਿਖਾ ਦਿਓ ਜਿਸ ਦਿਨ ਪੰਜਾਬ 'ਚ ਗੋਲੀ ਨਾ ਚੱਲੀ ਹੋਵੇ, ਕਿਸੇ ਮਾਸੂਮ ਦੀ ਹੱਤਿਆ ਨਾ ਹੋਈ ਹੋਵੇ।
ਹੂੰ ਹੂੰ
ਤੁਸੀਂ ਕਿਹੜੇ ਪੰਜਾਬ ਦੀ ਗੱਲ ਕਰਨਾ ਚਾਹੁੰਦੇ ਹੋ?
ਜੀ।
ਕਿਹੜੇ ਪੰਜਾਬ ਦੀ ਗੱਲ ਕਰੋਗੇ?
ਹੂੰ
ਉੱਨੀ ਸੌ ਸੰਤਾਲੀ ਵਾਲੇ ਪਹਿਲਾਂ ਦੀ ਕਰੀਏ ਗੱਲ, ਉਹ ਲੋਕੀ ਤਾਂ ਇਹ ਕਹਿਣ ਲੱਗੇ ਵੀ ਇਹਨਾਂ ਨਾਲੋਂ ਤਾਂ ਅੰਗਰੇਜ਼ਾਂ ਦਾ ਰਾਜ ਚੰਗਾ ਸੀ।
ਹੂੰ ਹੂੰ ਪਰ ਟੰਡਨ ਸਾਹਿਬ, ਜਿੱਦਾਂ ਤੁਸੀਂ ਗੱਲ ਕੀਤੀ ਆ, ਪੰਜਾਬ ਦੀ ਰਾਜਨੀਤੀ ਦੀ ਗੱਲ ਕੀਤੀ ਹੈ ਕਿ ਪੰਜਾਬ ਤੇ ਹਮੇਸ਼ਾ ਜੇ ਮੁੱਖ ਮੰਤਰੀ ਦੀ ਕੁਰਸੀ ਤੇ ਬੈਠਾ ਤਾਂ ਹਮੇਸ਼ਾ ਜੱਟ ਬੈਠਾ ਜਾਂ ਸਿੱਖ ਬੈਠਾ, ਹਨਾ? ਪਰ ਜੇ ਅੱਜ ਦੀ ਗੱਲ ਕਰੀਏ, ਅੱਜ ਤਾਂ ਹੁਣ ਜੇ ਪੰਜਾਬ ਨੂੰ ਚਲਾਉਣ ਵਾਲੇ ਕੇਜਰੀਵਾਲ ਸਾਹਿਬ ਨੇ, ਮਨੀਸ਼ ਸਿਸੋਦੀਆ ਨੇ, ਉਹ ਵੀ ਤਾਂ ਹਿੰਦੂ ਪਰਿਵਾਰ ਚੋਂ ਨੇ। ਅੱਜ ਸ਼ਿਵ ਸੈਨਾ ਦੀ ਗੱਲ ਕਰੀਏ ਤਾਂ ਸ਼ਿਵ ਸੈਨਾ ਚੰਡੀਗੜ੍ਹ ਮਾਮਲੇ ਦੇ ਉੱਤੇ ਕਿੱਥੇ ਸਟੈਂਡ ਕਰਦੀ ਹੈ?
ਹਰ ਗੱਲ ਨੂੰ ਜੋ ਚੰਡੀਗੜ੍ਹ ਯੂਨੀਵਰਸਿਟੀ ਤੁਸੀਂ ਗੱਲ ਕਰਨਾ ਚਾਹੁੰਦੇ ਹੋ?
ਨਹੀਂ, ਮੈਂ ਪੂਰੇ ਚੰਡੀਗੜ੍ਹ ਦੀ ਗੱਲ ਕਰਨਾ ਚਾਹੁੰਦਾ, ਯੂਟੀ ਦੀ ਗੱਲ ਕਰਨਾ ਚਾਹੁੰਦਾ। ਅੱਜ ਪੰਜਾਬ ਇੱਕ ਅਜਿਹਾ ਸਟੇਟ ਆ ਜਿਹਦੇ ਕੋਲ ਰਾਜਧਾਨੀ ਹੈ ਨਹੀਂ।
ਬਿਲਕੁਲ ਕਲੀਅਰ ਸਾਡਾ ਇੱਕੋ ਮੈਸੇਜ ਚੰਡੀਗੜ੍ਹ ਪੰਜਾਬ ਦਾ, ਕੋਈ ਇਹਦੇ ਚ ਦੋ ਰਾਏ ਨਹੀਂ ਹੈ।
ਹੂੰ
Shivsena ਕੀ ਪੂਰਾ ਹਿੰਦੂ ਸਮਾਜ, ਸਨਾਤਨ ਧਰਮ ਦੇ ਲੋਕ ਵੀ ਕਹਿਣਗੇ, ਠੋਕ ਕੇ ਕਹਿਣਗੇ ਵੀ ਚੰਡੀਗੜ੍ਹ ਪੰਜਾਬ ਦਾ, ਕਿਸੇ ਵੀ ਹਾਲਤ ਦੇ ਵਿੱਚ ਪੰਜਾਬ ਨਾਲੋਂ ਜੁਦਾ ਨਹੀਂ ਹੋਣ ਦਿੱਤਾ ਜਾਏਗਾ।
ਹੂੰ ਹੂੰ ਜੀ, ਵੱਡੀ ਕਾਲ ਦਿਓਗੇ?
ਬਿਲਕੁਲ, ਮੈਂ ਫਿਰ ਕਹਿ ਰਿਹਾ, ਪਰ ਇਹ ਨਾ ਕੀਤਾ ਜਾਵੇ ਜਦੋਂ ਵੀ ਪੰਜਾਬ ਦੀ ਗੱਲ ਕੀਤੀ ਜਾਵੇ ਉਹਨੂੰ ਸਿੱਖ ਧਰਮ ਦੇ ਨਾਲ ਨਾ ਜੋੜਿਆ ਜਾਵੇ, ਫਿਰ ਉੱਥੇ ਇਹ ਨਾ ਕਿਹਾ ਜਾਵੇ ਹਿੰਦੂ ਸਾਡਾ ਸਾਥ ਨਹੀਂ ਦਿੰਦੇ, ਕਿਉਂਕਿ ਜਿੰਨੇ ਵੀ ਪੰਜਾਬ ਦੇ ਵਿੱਚ ਮੁੱਦੇ ਚੱਕੇ ਜਾਂਦੇ ਨਾ, ਐਂਡ 'ਚ ਉਹਨੂੰ ਸਿੱਖ ਸਮਾਜ ਦੇ ਨਾਲ ਜੋੜ ਦਿੱਤਾ ਜਾਂਦਾ ਹੈ ਵੀ ਜਿਵੇਂ ਹਿੰਦੂ ਸਮਾਜ ਤਾਂ ਇੱਥੇ ਹੈ ਹੀ ਨਹੀਂ।
ਹੂੰ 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 ਹੂੰ
ਗੱਲ ਕਰਨ ਪੰਜਾਬੀ ਦੀ, ਗੱਲ ਕਰਨ ਸਾਂਝੀ ਵਾਰਤਾ ਦੀ, ਤਾਂ ਪੰਜਾਬ ਦਾ ਹਿੰਦੂ ਮੋਢੇ ਨਾਲ ਮੋਢਾ ਲਾ ਕੇ ਲੜਾਈ ਲੜੇਗਾ।
ਹੂੰ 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 ਜਦੋਂ ਯੂਨੀਵਰਸਿਟੀ ਦੇ ਵਿੱਚ ਪ੍ਰੋਟੈਸਟ ਹੋਇਆ ਸੀਗਾ, ਵਿਦਿਆਰਥੀਆਂ ਦੇ ਵੱਲੋਂ ਕਾਲ ਦਿੱਤੀ ਗਈ ਸੀ, Shivsena ਪਹੁੰਚੀ ਸੀ?
ਬਿਲਕੁਲ ਨਹੀਂ ਪਹੁੰਚੀ।
ਹੂੰ
ਹਰ ਮੁੱਦੇ ਤੇ ਧਰਨਾ, ਪਿੱਛੇ ਦੇਖਣਾ ਨਹੀਂ ਕੀ ਹੋ ਰਿਹਾ, ਵੀ ਫੰਡ ਆ ਰਿਹਾ ਜਾਂ ਨਹੀਂ ਆ ਰਿਹਾ, ਪੰਜਾਬ ਸਰਕਾਰ ਫੰਡ ਦੇ ਰਹੀ ਹੈ ਕਿ ਨਹੀਂ ਦੇ ਰਹੀ, ਕੇਂਦਰ ਸਰਕਾਰ ਨੇ ਕੀ ਸੋਚ ਕੇ ਕੋਈ ਪਲਾਨ ਲਗਾਇਆ, ਸੋਚਣਾ ਨਹੀਂ ਹੈ ਕਿ ਬਗੈਰ ਦੇਖੇ ਆਪਾਂ ਧਰਨਾ ਲਾ ਦੇਣਾ।
ਹੂੰ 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 ਜਾ ਕੇ ਆਪਣੀ ਜਾ ਕੇ ਆਪਣੀ ਦਲੀਲ ਰੱਖਦੇ, ਉੱਥੇ ਵਿਦਿਆਰਥੀਆਂ ਨੂੰ ਸਮਝਾਉਂਦੇ।
ਦਲੀਲਾਂ ਲੋਕਾਂ ਨੇ ਉਹਨਾਂ ਨੇ ਉਸ ਤੋਂ ਪਹਿਲਾਂ ਕੀਤਾ ਕੀ ਹੈ?
ਹੂੰ
ਜਦੋਂ ਯੂਨੀਵਰਸਿਟੀ ਨੇ ਧਰਨਾ ਲਾਇਆ, ਕਿਆ ਉਸ ਵਕਤ ਹਿੰਦੂ ਸਮਾਜ ਦੇ ਲੋਕ ਉੱਥੇ ਸਟੂਡੈਂਟ ਸੀਗੇ ਕਿ ਨਹੀਂ ਸੀਗੇ? ਅੰਦੋਲਨ ਦੇ ਵਿੱਚ ਸੀਗੇ ਨਾ।
ਹੂੰ ਹੂੰ
ਐਂਡ 'ਚ ਕੀ ਕੀਤਾ? ਹਰ ਗੱਲ 'ਚ ਆਰਐਸਐਸ ਨਿੱਕਰਧਾਰੀ ਕਿਹਨੂੰ ਟਾਰਗੇਟ ਕੀਤਾ ਜਾਂਦਾ ਐਂਡ 'ਚ?
ਹੂੰ
ਫਿਰ ਆਰਐਸਐਸ ਦਾ ਮਤਲਬ ਕੀ ਹੈ? ਫਿਰ ਹਿੰਦੂ।
ਹੂੰ
ਨਿਸ਼ਾਨਾ ਤਾਂ ਫਿਰ ਹਿੰਦੂ ਕੌਮ ਤੇ ਲਗਾਇਆ ਗਿਆ ਨਾ।
ਹੂੰ ਫਿਰ ਤੁਸੀਂ ਨਾਲ ਜਾ ਤੁਸੀਂ ਨਾਲ ਜਾ ਕੇ ਖੜਦੇ ਨਾ।
ਕਿਉਂ ਏਦਾਂ ਕਿਉਂ? ਗੱਲ ਕਰੋ ਪੰਜਾਬ ਦੀ ਗੱਲ ਕਰੋ, ਪੰਜਾਬ ਦੇ ਹਿੱਤ ਦੀ ਗੱਲ ਕਰੋ, ਚਾਹੇ ਪਾਣੀਆਂ ਦੀ ਗੱਲ ਹੋਵੇ, ਚਾਹੇ ਫਸਲਾਂ ਦੀ ਗੱਲ ਹੋਵੇ, ਚਾਹੇ ਕਿਸਾਨੀ ਮੁੱਦਿਆਂ ਦੀ ਗੱਲ ਹੋਵੇ, ਚਾਹੇ ਬਾਰਡਰ ਸਟੇਟ ਦੀ ਗੱਲ ਹੋਵੇ।
ਹੂੰ
ਅਗਰ ਪੰਜਾਬੀ ਦੀ ਗੱਲ ਹੋਏਗੀ, ਅਗਰ ਸਾਂਝੀ ਵਾਰਤਾ ਦੀ ਗੱਲ ਹੋਊਗੀ, ਤਾਂ ਹਿੰਦੂ ਸਮਾਜ ਕੰਧੇ ਨਾਲ ਕੰਧਾ ਮਿਲਾ ਕੇ ਸੰਘਰਸ਼ ਕਰੇਗਾ।
ਹੂੰ ਟੰਡਨ ਸਾਹਿਬ, ਤੁਸੀਂ ਪਹੁੰਚਦੇ ਹੋ ਵੀ ਤਾਂ ਤੁਹਾਡੇ ਬੱਚੇ ਨੇ, ਫਿਰ ਜਾ ਕੇ ਸਮਝਾਉਂਦੇ ਕਿ ਬੱਚੇ ਇਹ ਗੱਲ ਏਦਾਂ ਨਹੀਂ ਏਦਾਂ ਆ।
ਇੱਕ ਪਾਸੇ ਤੁਸੀਂ ਸਾਨੂੰ ਗਾਲਾਂ ਕੱਢੋ, ਇੱਕ ਪਾਸੇ ਸਾਡੀ ਕੌਮ ਨੂੰ ਤੁਸੀਂ ਬੁਰਾ ਭਲਾ ਕਹੋ, ਦੂਜੇ ਪਾਸੇ ਕਹੋ ਤੁਸੀਂ ਸਾਡੀ ਮਦਦ ਕਰੋ, ਏਦਾਂ ਨਹੀਂ, ਏਦਾਂ ਕਿੱਦਾਂ ਹੋ ਜਾਊਗਾ?
ਹੂੰ ਨਹੀਂ, ਉੱਥੇ ਹਿੰਦੂ ਵੀ ਬਹੁਤ ਸੀਗੇ, ਹਿੰਦੂ ਬਹੁਤ ਸੀਗੇ ਉੱਥੇ। ਜੇ ਜੇ ਭੁੱਖ ਹੜਤਾਲ ਜਿਹੜਾ ਮੁੰਡਾ ਹਰਿਆਣੇ ਤੋਂ ਸੀ, ਉਹਨੇ ਭੁੱਖ ਹੜਤਾਲ ਰੱਖੀ, ਉਹ ਵੀ ਤਾਂ ਹਿੰਦੂ ਸਮਾਜ ਤੋਂ ਹੀ ਆ।
ਸੀਗੇ ਨਾ, ਹਿੰਦੂ ਸੀਗਾ ਨਾ, ਸਾਥ ਦਿੱਤਾ ਨਾ, ਫਿਰ ਹਿੰਦੂਆਂ ਨੂੰ ਟਾਰਗੇਟ ਕਿਉਂ ਕੀਤਾ ਗਿਆ?
ਜੀ ਜੀ ਹਿੰਦੂਆਂ ਨੂੰ ਟਾਰਗੇਟ ਕੀਤਾ ਨਹੀਂ ਗਿਆ?
ਕਿਉਂ ਨਹੀਂ ਕੀਤਾ ਗਿਆ? ਉੱਥੇ ਨਿੱਕਰ ਟੰਗ ਕੇ ਕੀ ਦੱਸਣਾ ਚਾਹਿਆ?
ਕਿੱਥੋਂ ਕੀਤਾ ਗਿਆ ਜੀ?
ਦੱਸੋ ਨਾ।
ਹੂੰ
ਕੱਲ ਨੂੰ ਕਛਹਿਰਾ ਟੰਗ ਦਿੰਦੇ ਫਿਰ ਕੀ ਹੁੰਦਾ?
ਹੂੰ ਨਹੀਂ, ਫਿਰ ਉਹ ਜਿਹੜੇ ਉੱਥੇ ਹਿੰਦੂ ਜਿਹੜੇ ਉੱਥੇ ਹਿੰਦੂ ਹੈਗੇ ਸੀ, ਜਿਹੜੇ ਸਟੂਡੈਂਟ ਹੈਗੇ ਸੀ, ਫਿਰ ਉਹ ਚੀਜ਼ ਉਹ ਚੀਜ਼ ਦਾ ਵਿਰੋਧ ਕਰਦੇ, ਉਹ ਕਹਿੰਦੇ।
ਦੱਸੋ ਨਾ ਫਿਰ। ਕੱਲ ਨੂੰ ਕੱਲ ਨੂੰ ਕਿਸੇ, ਪਹਿਲਾਂ ਮੇਰੀ ਗੱਲ ਸਮਝੋ, ਕੱਲ ਨੂੰ ਕਿਸੇ ਕੱਲ ਨੂੰ ਕਿਤੇ ਪੰਜਾਬ 'ਚ, ਪਹਿਲਾਂ ਮੇਰੀ ਗੱਲ ਸੁਣੋ, ਕੱਲ ਨੂੰ ਕਿਸੇ ਪੰਜਾਬ 'ਚ ਕਿਤੇ ਹੜਤਾਲ ਹੋ ਜਾਂਦੀ, ਕੱਲ ਨੂੰ ਕਿਤੇ ਦਾ ਆਪਾਂ ਟੰਗ ਦਿੰਦੇ, ਫਿਰ ਕੀ ਹੋਊਗਾ? ਦੱਸੋ ਨਾ ਮੇਰੀ ਗੱਲ, ਮੈਨੂੰ ਜਵਾਬ ਦੇ ਦਿਓ।
ਹੂੰ
ਆਪਾਂ ਆਰਐਸਐਸ ਦੀ ਨਿੱਕਰ ਕਹਿ ਕੇ ਟੰਗਤਾ, ਤੇ ਦੂਜੇ ਪਾਸੇ ਉਹ ਟੰਗ ਦੇਣ ਕੁਝ, ਫੇਰ ਫੇਰ ਆਪਾਂ ਹੋਰ ਲਾ, ਫਿਰ ਆਪਾਂ ਧਰਮ ਦੇ ਉੱਤੇ ਲੈ ਜਾਂਗੇ ਮੁੱਦਾ।
ਹੂੰ ਹੂੰ
ਕਿਉਂ ਹਰ ਗੱਲ ਹਿੰਦੂਆਂ ਤੇ ਕਿਉਂ?
ਹੂੰ ਹੂੰ ਜੀ
ਦੱਸੋ ਨਾ ਮੇਰੀ ਗੱਲ। ਰਾਜ ਤਾਂ ਤੁਸੀਂ ਕਰਦੇ ਪਏ ਹੋ ਇੰਨੇ ਸਾਲਾਂ ਤੋਂ, ਉੱਨੀ ਸੌ ਛਿਆਹਠ ਤੋਂ ਬਾਅਦ ਹਿੰਦੂਆਂ ਨੂੰ ਦਿੱਤਾ ਕੀ ਪੰਜਾਬ 'ਚ?
ਹੂੰ ਹੂੰ
ਹਿੰਦੂਆਂ ਨੂੰ ਉਹਨਾਂ ਦਾ ਬਣਦਾ ਹੱਕ ਤਾਂ ਨਹੀਂ ਦਿੱਤਾ ਗਿਆ ਅਜੇ ਤੱਕ।
ਕਿਵੇਂ?
ਬਿਲਕੁਲ, ਹਿੰਦੂਆਂ ਨੂੰ ਉਹਨਾਂ ਦਾ ਬਣਦਾ ਰਾਜਨੀਤਿਕ ਹੱਕ ਤੱਕ ਨਹੀਂ ਦਿੱਤਾ ਗਿਆ ਅਜੇ ਤੱਕ।
ਹੂੰ।
ਪੰਜਾਬ 'ਚ ਪੰਜਾਹ ਪੰਜਾਬ 'ਚ ਪੰਜਾਹ ਤੋਂ ਲੈ ਕੇ ਪਚਵੰਜਾ ਸੀਟਾਂ ਐਸੀਆਂ ਨੇ ਜਿੱਥੇ ਹਿੰਦੂਆਂ ਦੀ ਬਹੁਲ ਆਬਾਦੀ ਹੈ, ਪਰ ਉੱਥੇ ਉਮੀਦਵਾਰ ਨਹੀਂ ਉਤਾਰੇ ਜਾਂਦੇ।
ਹੂੰ। ਹੂੰ। ਹੂੰ।
ਉਤਾਰੇ ਕਿੰਨੇ ਜਾਂਦੇ? ਚਾਹੇ ਕਾਂਗਰਸ ਪਾਰਟੀ ਲਾ ਲਓ, ਚਾਹੇ ਅਕਾਲੀ ਲਾ ਲਓ, ਚਾਹੇ BJP ਲਾ ਲਓ, ਚਾਹੇ ਆਮ ਆਦਮੀ ਪਾਰਟੀ ਲਾ ਲਓ, ਕਿਸੇ ਨੇ ਵੀਹ ਉਤਾਰ ਤੇ, ਕਿਸੇ ਨੇ ਇੱਕੀ ਉਤਾਰ ਤੇ, ਕਿਸੇ ਨੇ ਬਾਈ ਉਤਾਰ ਤੇ, ਜਦਕਿ ਸੀਟਾਂ ਸਾਡੀਆਂ ਆ ਗਈਆਂ ਪੰਜਾਹ ਤੋਂ ਪਚਵੰਜਾ।
ਹੂੰ। ਹੂੰ।
ਸਾਡੇ ਲੀਡਰ ਹੀ ਪੈਦਾ ਕੀਤੇ ਜਾਂਦੇ।
ਹੂੰ। ਲੀਡਰ ਪੈਦਾ ਕਿਵੇਂ ਹੋਣਗੇ?
ਸਾਨੂੰ ਦਬਾਇਆ ਜਾਂਦਾ ਹੈ, ਦਬਾਇਆ ਜਾਂਦਾ, ਦਬਾਇਆ ਜਾਂਦਾ।
ਲੀਡਰ ਪੈਦਾ ਕਿਵੇਂ ਹੋਣਗੇ ਟੰਡਨ ਸਾਹਿਬ? ਕਿਵੇਂ?
ਮੇਰੀ ਗੱਲ ਮੇਰੀ ਗੱਲ ਦਬਾਇਆ ਜਾਂਦਾ।
ਨਹੀਂ, ਲੀਡ ਤੁਸੀਂ ਲੀਡਰਾਂ ਦੀ ਗੱਲ ਕੀਤੀ ਕਿ ਲੀਡਰ ਪੈਦਾ ਨਹੀਂ ਹੋਣ ਦਿੱਤੇ ਜਾਂਦੇ, ਲੀਡਰ ਪੈਦਾ ਹੋਣਗੇ ਕਿਵੇਂ?
ਤੁਸੀਂ ਇੱਕ ਇੱਕ ਗੱਲ ਇੱਕ ਗੱਲ ਸਮਝੋ, ਦਿੱਲੀ ਤੋਂ ਰਾਜਦੂਤ ਚੱਲ ਕੇ ਆਉਂਦਾ, ਉਹ ਹਰਮੰਦਰ ਸਾਹਿਬ ਹੀ ਕੋ ਮੱਥਾ ਟੇਕਦਾ, ਉਹ ਦੁਰਗਿਆਣਾ ਮੰਦਿਰ ਮੱਥਾ ਕਿਉਂ ਨਹੀਂ ਜਾ ਕੇ ਟੇਕਦਾ?
ਜੀ। ਹੂੰ। ਹੂੰ। ਹੂੰ।
ਉਹਦੀ ਫੋਟੋਆਂ ਕਿਉਂ ਦਰਬਾਰ ਸਾਹਿਬ ਮੱਥਾ ਟੇਕਦੇ ਭਾਂਡੇ ਧੋਂਦੇ ਦੀਆਂ ਏਡੀ ਵੱਡੀਆਂ ਅਖਬਾਰਾਂ 'ਚ ਲੱਗਦੀਆਂ, ਸੁਰਖੀਆਂ ਹੁੰਦੀਆਂ, ਉਹ ਦੁਰਗਿਆਣਾ ਮੰਦਿਰ ਦੀਆਂ ਵਿੱਚ ਸੇਵਾ ਕਰਦੇ ਦੀ ਫੋਟੋਆਂ ਸੁਰਖੀਆਂ ਕਿਉਂ ਨਹੀਂ ਬਣਦੀਆਂ?
ਹੂੰ। ਹੂੰ। ਹੂੰ।
ਦੱਸੋ ਨਾ, ਕਿਤੇ ਕਿਤੇ ਸਾਨੂੰ ਸਾਜ਼ਿਸ਼ ਦੇ ਤਹਿਤ ਦਬਾਇਆ ਜਾ ਰਿਹਾ।
ਹੂੰ। ਤੁਸੀਂ ਆਪਣੇ ਹਿੰਦੂ ਤੁਸੀਂ ਆਪਣੇ ਹਿੰਦੂ ਲੀਡਰਾਂ ਨੂੰ ਕਿਉਂ ਨਹੀਂ ਸਵਾਲ ਕਰਦੇ ਫਿਰ ਇਸੇ ਗੱਲ ਤੇ?
ਬਿਲਕੁਲ ਐ ਦਿਖਾਇਆ ਜਾਂਦਾ ਵੀ ਪੰਜਾਬ ਦੇ ਵਿੱਚ, ਇਹ ਮੇਰੀ ਗੱਲ, ਮੈਂ ਸਵਾਲ ਕਰ ਤਾਂ ਰਿਹਾ, ਅਸੀਂ ਹੋਰ ਕੀ ਕਰ ਰਹੇ ਹਾਂ?
ਜੀ।
ਅਸੀਂ ਹਿੰਦੂ ਜਾਗੋ ਕਿਉਂ ਲਿਆ ਰਹੇ ਹਾਂ?
ਹੂੰ। ਜੀ।
ਅਸੀਂ ਹਿੰਦੂ ਪੰਚਾਇਤਾਂ ਪੰਜਾਬ 'ਚ ਕਿਉਂ ਕਰ ਰਹੇ ਹਾਂ?
ਹੂੰ।
ਅਸੀਂ ਆਪਣਾ ਹੱਕ ਕਿਉਂ ਮੰਗ ਰਹੇ ਹਾਂ? ਅਸੀਂ ਕਿਉਂ ਹੁਣ ਆਵਾਜ਼ ਚੱਕੀ ਆ ਵੀ ਪੰਜਾਬ ਦਾ ਮੁੱਖ ਮੰਤਰੀ ਹਿੰਦੂ ਕਿਉਂ ਨਹੀਂ? ਇਹ ਚੀਜ਼ਾਂ ਦੇਖ ਕੇ ਚੱਕੀਆਂ ਨਾ ਵੀ ਸਾਨੂੰ ਸਾਡਾ ਬਣਦਾ ਹੱਕ ਦਿੱਤਾ ਨਹੀਂ ਜਾਂਦਾ।
ਹੂੰ। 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 ਤੁਸੀਂ ਗੱਲ BJP ਦੀ ਵੀ ਕੀਤੀ ਹੈ ਟੰਡਨ ਸਾਹਿਬ। BJP ਨੂੰ ਜੇ ਸੈਂਟਰ ਤੋਂ ਲਾ ਲਈਏ, ਸੈਂਟਰ ਤੋਂ ਹਿੰਦੂ ਸਮਾਜ ਚਲਾਉਂਦਾ, ਕਾਂਗਰਸ ਨੂੰ ਸੈਂਟਰ ਤੋਂ ਹਿੰਦੂ ਸਮਾਜ ਚਲਾਉਂਦਾ, ਤਾਂ ਪੰਜਾਬ ਦੇ ਵਿੱਚ ਫਿਰ ਉਹ ਸੀਟਾਂ ਕਿਉਂ ਨਹੀਂ ਦਿੰਦੇ? ਫਿਰ ਉਹਨਾਂ ਨੂੰ ਸਵਾਲ ਕਰੋ ਜਾ ਕੇ।
ਬਿਲਕੁਲ ਸਾਰਿਆਂ ਨੂੰ ਕਰ ਰਹੇ ਹਾਂ।
ਹੂੰ।
ਤੁਸੀਂ ਇਹ ਨਾ ਸੋਚੋ ਜਿਹੜਾ ਅਸੀਂ ਸਵਾਲ ਕੀਤਾ ਵਾ ਵੀ ਪੰਜਾਬ ਦੇ ਵਿੱਚ ਪੰਜਾਹ ਤੋਂ ਪਚਵੰਜਾ ਸੀਟਾਂ ਜਿਹੜੀਆਂ ਹਿੰਦੂ ਬਹੁਲ ਆਬਾਦੀ ਵਾਲੀਆਂ, ਉੱਥੇ ਹਿੰਦੂ ਉਮੀਦਵਾਰ ਕਿਉਂ ਨਹੀਂ ਉਤਾਰੇ ਜਾਂਦੇ?
ਹੂੰ। ਜੀ।
ਇਹ ਸਵਾਲ ਜਿੱਥੇ ਆਮ ਆਦਮੀ ਪਾਰਟੀ ਦਾ ਹੋਏਗਾ, ਅਕਾਲੀ ਦਲ ਦੇ ਨਾਲ ਹੋਏਗਾ, ਕਾਂਗਰਸ ਦਾ ਹੋਏਗਾ, ਉੱਥੇ ਇਹ ਸਵਾਲ ਆਮ BJP ਤੋਂ ਵੀ ਚੱਕਿਆ ਜਾਏਗਾ।
ਹੂੰ। ਹੂੰ। ਹੂੰ।
ਇਹ ਨਾ ਸੋਚੋ ਕਿ ਪੱਖਪਾਤ ਕੀਤਾ ਜਾਏਗਾ। ਅਸੀਂ ਕੋਈ BJP ਦੇ ਸਪੋਰਟਰ ਨਹੀਂ ਆ, ਅਸੀਂ ਤਾਂ ਸਮਾਜ ਦੀ ਗੱਲ ਕਰਨ ਵਾਲੇ ਆ।
ਹੂੰ। ਹੂੰ।
ਅਸੀਂ ਸਮਾਜ ਦੇ ਸਪੋਰਟਰ ਆ ਵੀ ਸਾਡਾ ਸਮਾਜ ਦਾ ਬਣਦਾ ਹੱਕ ਸਾਨੂੰ ਦਿੱਤਾ ਜਾਵੇ।
ਹੂੰ। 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 ਜੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਟੰਡਨ ਸਾਹਿਬ, ਕੁਝ ਸਮਾਂ ਪਹਿਲਾਂ ਉੱਠੀ ਆ, ਜੇ ਗੱਲ ਕਰੀਏ ਕੁਝ ਸਮਾਂ ਪਹਿਲਾਂ ਉੱਠੀ ਆ, ਅੱਜ ਪੂਰੇ ਦੇਸ਼ ਦੇ ਵਿੱਚ ਚੋਣਾਂ ਲੜਦੀ ਹੈ, ਪੰਜਾਬ ਦੇ ਵਿੱਚ ਸਰਕਾਰ ਬਣਾਈ ਤੇ ਦਿੱਲੀ ਦੇ ਵਿੱਚ ਸਰਕਾਰ ਬਣਾਈ ਲਗਾਤਾਰ, ਤਾਂ Shivsena ਅੱਗੇ ਕਿਉਂ ਨਹੀਂ ਆਈ?
Shivsena ਦਾ ਗਠਨ ਹੀ ਪੰਜਾਬ ਦੇ ਵਿੱਚ ਅੱਤਵਾਦ ਦੇ ਦੌਰਾਨ ਹੋਇਆ, ਜਦੋਂ ਛੋਟੇ ਛੋਟੇ ਬੱਚੇ ਹੱਥ 'ਚ ਏ ਕੇ ਸੰਤਾਲੀ ਲੈ ਕੇ ਮਾਸੂਮ ਲੋਕਾਂ ਦਾ, ਖਾਸ ਕਰਕੇ ਹਿੰਦੂ ਸਮੂਹ ਦਾ ਕਤਲ, ਹਿੰਦੂ ਸਮਾਜ ਦੇ ਲੋਕਾਂ ਦਾ ਕਤਲ ਕਰਦੇ ਫਿਰਦੇ ਸੀ।
ਹੂੰ।
ਜਦੋਂ ਸਾਡੇ ਲੋਕ ਪੰਜਾਬ ਛੱਡ ਕੇ ਹਰਿਆਣਾ, ਦਿੱਲੀ ਵੱਲ ਕੂਚ ਕਰ ਰਹੇ ਸੀਗੇ, ਉਦੋਂ ਭਗਵਾਨ ਭੋਲੇਨਾਥ ਨੂੰ ਲੈ ਦਾ ਨਾਮ ਲੈ ਕੇ ਅਸੀਂ Shivsena ਦਾ ਨਾਮ ਦਾ ਗਠਨ ਕੀਤਾ ਤਾਂ ਕਿ ਅਸੀਂ ਆਪਣੇ ਲੋਕਾਂ ਦਾ ਪਲਾਇਨ ਰੋਕ ਸਕੀਏ, ਅੱਤਵਾਦ ਦਾ ਵਿਰੋਧ ਕਰ ਸਕੀਏ।
ਹੂੰ। ਹੂੰ।
ਉਸ ਲਈ ਕੋਈ ਪੋਲੀਟੀਕਲ ਏਜੰਡਾ ਨਹੀਂ ਸੀਗਾ, ਇੱਕੋ ਏਜੰਡਾ ਸੀਗਾ ਵੀ ਆਪਣੇ ਸਮਾਜ ਨੂੰ ਅਸੀਂ ਇਕੱਠਾ ਕਰਕੇ ਰੱਖ ਸਕੀਏ, ਆਪਣੀ ਆਵਾਜ਼ ਅੱਤਵਾਦ ਦੇ ਖਿਲਾਫ ਬੁਲੰਦ ਕਰ ਸਕੀਏ, ਪੰਜਾਬ 'ਚ ਸ਼ਾਂਤੀ ਬਹਾਲ ਕਰ ਸਕੀਏ।
ਹੂੰ। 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 ਹੂੰ।
ਉਦੋਂ ਜਿਹੜੀਆਂ Shivsena ਸੀਗੀਆਂ, ਉਹਨਾਂ ਦਾ ਇੱਕ ਆਪਣਾ ਟਾਰਗੇਟ ਸੀਗਾ।
ਹੂੰ।
ਅੱਜ ਤਾਂ Shivsena ਦੇ ਟੋਟੇ ਏਡੇ ਹੋ ਚੁੱਕੇ ਨੇ।
ਹੂੰ।
ਆਪਣੇ ਆਪਣੇ ਟਾਰਗੇਟ ਤੋਂ ਹੀ ਭਟਕ ਚੁੱਕੀ ਹੈ।
ਉਹ 'ਚ- ਉਹ 'ਚ ਕੀ ਮੰਨਦੇ ਹੋ? ਜੀ।
ਮੈਂ ਤਾਂ ਬਿਲਕੁਲ ਸਾਫ਼ ਕਹਿਣਾ, ਅੱਜ ਦੀ ਤਰੀਕ ਦੇ ਵਿੱਚ Shivsena ਜਿਹੜੀਆਂ ਚੱਲਦੀਆਂ ਪਈਆਂ ਨੇ, ਛੋਟੇ ਛੋਟੇ ਗਰੁੱਪ ਬਣ ਗਏ ਨੇ, ਆਪਣੇ ਟਾਰਗੇਟ ਤੋਂ ਹੀ ਭਟਕ ਚੁੱਕੇ ਨੇ।
ਹੂੰ ਹੂੰ ਹੂੰ
ਅਸੀਂ ਲੋਕ ਆਪਣੇ ਸਮਾਜ ਦੀ ਆਵਾਜ਼ ਬੁਲੰਦ ਕਰਨ ਲਈ ਪੰਜਾਬ ਦੇ ਵਿੱਚ ਹਿੰਦੂ ਪੰਚਾਇਤਾਂ ਕਰਦੇ ਹਾਂ, ਬੜਾ ਵੱਡੇ ਵੱਡੇ ਅੰਦੋਲਨ ਕਰਦੇ ਨੇ, ਲੋਕ ਸਾਨੂੰ ਆ ਕੇ ਆਪਣਾ ਆਪਣਾ ਆਸ਼ੀਰਵਾਦ ਦਿੰਦੇ ਨੇ।
ਹੂੰ ਹੂੰ
ਪਰ ਦੂਜਾ ਗਰੁੱਪ ਉੱਠਦਾ ਚੱਕ ਕੇ ਉਹਨੂੰ ਕੋਈ ਫੋਨ ਤੇ ਧਮਕੀ ਆਉਂਦੀ ਤਾਂ ਨਾਲ ਹੀ ਕਹਿ ਦਿੰਦਾ, ਹਾਇਓ ਮੇਰੀ ਸੁਰੱਖਿਆ, ਹਾਇਓ ਮੇਰੀ ਸੁਰੱਖਿਆ।
ਹੂੰ
ਜ਼ਿਆਦਾਤਰ ਗਰੁੱਪਾਂ ਦਾ ਇੱਕੋ ਟਾਰਗੇਟ ਰਹਿ ਗਿਆ ਵੀ ਗਨਮੈਨ, ਗਨਮੈਨ, ਵੀ ਸਾਨੂੰ ਸੁਰੱਖਿਆ ਕਿੱਦਾਂ ਮਿਲ ਜੇ। ਬਸ ਸਮਾਜ ਲਈ ਪੁੱਛੋ ਤਾਂ ਸਹੀ, ਕੁਝ ਕੀਤਾ, ਕੋਈ ਸਮਾਜ ਲਈ ਅੰਦੋਲਨ ਕੀਤਾ, ਕੋਈ ਸਮਾਜ ਲਈ ਸੰਘਰਸ਼ ਕੀਤਾ?
ਹੂੰ
ਤਾਂ ਕਹਿਣਗੇ ਨਹੀਂ ਕੀਤਾ, ਕੋਈ ਹੈ ਹੀ ਨਹੀਂ ਕੀਤਾ ਉਹ ਤਾਂ ਦੱਸਣਗੇ ਨਾ।
ਹੂੰ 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 ਤਾਂ ਟੰਡਨ ਸਾਹਿਬ, ਮੈਂ ਵਿਚਾਲੇ ਰੋਕਦਾ, ਜਿਵੇਂ ਤੁਸੀਂ ਕਿਹਾ ਕਿ ਸੁਰੱਖਿਆ ਨੂੰ ਲੈ ਕੇ ਕਿ ਮੈਨੂੰ ਸੁਰੱਖਿਆ ਦਿੱਤੀ ਜਾਵੇ, ਤਾਂ ਅੱਜ ਦੇ ਸਮੇਂ 'ਚ ਤੁਹਾਡੀ ਕੁਝ ਲੋਕ ਇਹ ਚੀਜ਼ਾਂ ਬੋਲਦੇ, ਜਿਵੇਂ ਆਪਾਂ ਵੀ ਗੱਲ ਕਰਦੇ ਸੀ ਕਿ ਕੁਝ ਵੀ ਤੱਤਾ ਬੋਲਦੇ ਆ, ਫਿਰ ਕਹਿੰਦੇ ਸਾਨੂੰ ਧਮਕੀ ਆ ਗਈ, ਸਾਨੂੰ ਸੁਰੱਖਿਆ ਦੇ ਦਿਓ।
ਨਵੀਂ
ਕਹਿੰਦੇ Shivsena ਸਿਰਫ ਇਸੇ ਗੱਲ ਤੇ ਨਾਮ ਖਰਾਬ ਹੋ ਗਿਆ ਕਿ Shivsena ਦੇ ਜਿਹੜੇ ਮੈਂਬਰ ਨੇ ਉਹ ਤੱਤਾ ਬੋਲਦੇ ਆ, ਮੁੜ ਕੇ ਸਿਕਿਉਰਟੀਆਂ ਮੰਗਦੇ ਆ।
ਜਿੰਨੇ ਵੀ Shivsena ਦੇ ਗਰੁੱਪ ਚੱਲਦੇ ਆ, ਉਹਨਾਂ ਸਭ ਦਾ ਲੋਗੋ ਕੀ ਹੈ?
ਜੀ। ਹੂੰ ਹੂੰ ਹੂੰ
ਸ਼ੇਰ, ਲਾਇਨ। ਆਪਣੇ ਆਪ ਨੂੰ ਸ਼ੇਰ ਕਹਿੰਦੇ, ਸ਼ੇਰਾਂ ਦੀ ਕੌਮ ਕਹਿੰਦੇ, ਸ਼ੇਰ, ਬੱਬਰ ਸ਼ੇਰ ਕਹਿੰਦੇ।
ਹੂੰ ਵੀਡੀਓ ਵੀ ਬੜੀਆਂ ਵਾਇਰਲ ਹੁੰਦੀਆਂ ਨੇ।
ਜੇ ਸ਼ੇਰ ਆ ਫਿਰ ਸ਼ੇਰ ਕਿਸੋਂ ਡਰ? ਮੈਂ ਕਹਿ ਰਿਹਾ ਸ਼ੇਰ ਕਿਸੋਂ ਡਰੂਗਾ?
ਹੂੰ ਹੂੰ ਹੂੰ
ਸ਼ੇਰ ਕਿਸੋਂ ਡਰੂਗਾ? ਅਗਰ ਅਸੀਂ ਸ਼ੇਰ ਆ, ਜਿਹਦੀ ਮਰਜ਼ੀ ਧਮਕੀ ਹੋਵੇ, ਅਗਰ ਅਸੀਂ ਯੁੱਧ 'ਚ ਕੂਦੀ ਪਏ, ਅਸੀਂ ਅਗਰ ਮੈਦਾਨ 'ਚ ਕੂਦੀ ਪਏ, ਯੁੱਧ 'ਚ ਅਸੀਂ ਵੜ ਗਏ ਲੜਨ ਵਾਸਤੇ, ਫਿਰ ਮਰਨਾ ਤੇ ਜੀਣਾ ਕੀ?
ਹੂੰ ਹੂੰ ਹੂੰ
ਜਿਹੜੇ ਲੋਕ ਵੀ ਇਦਾਂ ਕਰੇ, ਮੈਂ ਸਪਸ਼ਟ ਸ਼ਬਦਾਂ ਚ ਉਹਨਾਂ ਦੀ ਨਿੰਦਾ ਕਰਦਾ। ਉਹ ਲੋਕ ਸਾਡੀ ਸਮਾਜ 'ਚ ਬੇਇੱਜ਼ਤੀ ਕਰਾ ਰਹੇ ਨੇ, ਸਾਨੂੰ ਨੀਚੇ ਕਰ ਰਹੇ ਨੇ, ਸਾਡਾ ਡਾਊਨਫਾਲ ਲਿਆ ਰਹੇ ਨੇ ਉਹ ਲੋਕ।
ਹੂੰ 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 ਹੂੰ
ਮੈਂ ਤਾਂ ਫੇਰ ਕਹਿ ਰਿਹਾ, ਉਹ ਉਹਨਾਂ ਦੀ ਕੁਰਬਾਨੀਆਂ ਜਿਨ੍ਹਾਂ ਲੋਕ ਸਾਡੇ ਵੱਡੇ ਲੀਡਰਾਂ ਨੇ, Shivsena ਨੇ ਅੱਤਵਾਦ ਦੇ ਦੌਰਾਨ ਕੁਰਬਾਨੀਆਂ ਦਿੱਤੀਆਂ Shivsena ਦਾ ਨਾਮ ਖੜਾ ਕਰਨ ਲਈ, ਉਹਨਾਂ ਨੂੰ ਕਲੰਕਿਤ ਕਰ ਰਹੇ ਨੇ ਉਹ ਲੋਕ।
ਹੂੰ ਹੂੰ
ਰਾਜੀਵ ਟੰਡਨ ਬਿਲਕੁਲ ਸਪਸ਼ਟ ਖੋਲ ਕੇ ਬੋਲਦਾ ਵੀ ਐਸੇ ਲੋਕ ਸਾਡਾ ਨਾਮ ਖਰਾਬ ਕਰ ਰਹੇ ਨੇ, Shivsena ਦੇ ਨਾਮ ਨੂੰ ਕਲੰਕਿਤ ਕਰਦੇ ਪਏ ਨੇ।
ਹੂੰ ਹੂੰ ਉਹ ਤੁਹਾਡੀ ਇੱਕ ਹਿੰਦੂ ਸਮਾਜ ਤੋਂ ਨੇ ਗੱਗੀ ਪੰਡਤ ਨੇ ਹਨਾ, ਉਹ ਕਹਿੰਦੇ ਕਹਿੰਦੇ ਵੀ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਮੈਂ ਪਹਿਲਾਂ ਗੱਲ ਕੀਤੀ ਹੈ, ਕਈ ਜਿਹੜੇ ਸ਼ਿਵ ਸੈਨਿਕ ਨੇ ਉਹ ਕਹਿੰਦੇ ਨੇ ਕਿ ਸਾਨੂੰ ਸਿੱਖਾਂ ਤੋਂ ਖਤਰਾ ਹੈ ਹਨਾ। ਉਹ ਕਹਿੰਦੇ ਅੱਜ ਦੇ ਸਮੇਂ ਦੇ ਵਿੱਚ ਸਿੱਖਾਂ ਨੂੰ, ਜਿਹੜੇ ਹਿੰਦੂ ਨੇ ਉਹਨਾਂ ਨੂੰ ਸਿੱਖਾਂ ਤੋਂ ਖਤਰਾ ਨਹੀਂ, ਬਲਕਿ ਹਿੰਦੂਆਂ ਨੂੰ ਹਿੰਦੂਆਂ ਤੋਂ ਖਤਰਾ ਹੈ, ਸਿੱਖਾਂ ਨੂੰ ਸਿੱਖਾਂ ਤੋਂ ਖਤਰਾ ਹੈ। ਇਹਨੂੰ ਕਿਵੇਂ ਦੇਖਦੇ ਹੋ?
ਮੈਨੂੰ ਤਾਂ ਪਹਿਲਾਂ ਗੱਗੀ ਪੰਡਤ ਦਾ ਕਰੈਕਟਰ ਵੀ ਚੈੱਕ ਕਰਨਾ ਪਏਗਾ ਨਾ, ਉਹਦਾ ਤਾਂ ਮੈਨੂੰ ਨਹੀਂ ਪਤਾ, ਮੈਨੂੰ ਮੈਨੂੰ ਉਹ ਤੇ ਸ਼ੱਕ ਵੀ ਉਹ ਹਿੰਦੂ ਪੂਰਾ ਹੈ ਜਾਂ ਨਹੀਂ ਹੈ, ਹਿੰਦੂ ਸਮਾਜ ਦਾ ਰਕਸ਼ਕ ਹੈ ਜਾਂ ਨਹੀਂ ਹੈ।
ਹੂੰ ਹੂੰ ਹੂੰ
ਉਹਦੇ ਆਪਣੇ ਸੰਬੰਧ ਕੱਟੜਵਾਦੀਆਂ ਦੇ ਨਾਲ ਨੇ, ਉਹਦੇ ਆਪਣੇ ਸੰਬੰਧ ਜਿਹੜੇ ਕੱਟੜ ਭਿੰਡਰਾਂ ਵਾਲੇ ਨੂੰ ਪਸੰਦ ਕਰਦੇ ਨੇ ਉਹਨਾਂ ਨਾਲ ਨੇ।
ਹੂੰ ਹੂੰ
ਉਹਦਾ ਵੀ ਤਾਂ ਕਰੈਕਟਰ ਚੈੱਕ ਕਰਨਾ ਪਏਗਾ ਨਾ, ਉਹ ਕੀ ਗੱਲ ਕਰ ਰਿਹਾ।
ਹੂੰ
ਉਹਦੇ ਤਾਂ ਆਪਣੇ ਸੰਬੰਧ ਖਾਲਿਸਤਾਨ ਨੂੰ ਜਿਹੜੇ ਪਿਆਰ ਕਰਦੇ ਨੇ, ਜਿਹੜੇ ਖਾਲਿਸਤਾਨ ਦੇ ਸਪੋਰਟਰ ਨੇ, ਉਹਨਾਂ ਨਾਲ ਉਹਦੇ ਸੰਬੰਧ ਨੇ।
ਹੂੰ ਪਰ ਬਿਆਨ ਦੀ ਗੱਲ ਕਰਦਾ, ਬਿਆਨ ਨੂੰ ਕਿਵੇਂ ਦੇਖਦੇ ਹੋ?
ਉਹਦੇ ਬਾਰੇ ਕੀ ਗੱਲ ਕਰੀਏ ਅਸੀਂ?
ਮੈਂ ਜੇ ਮੈਂ ਸਵਾਲ ਇਹ ਕਰਦਾ ਕਿ ਅੱਜ ਜੇ ਗੱਲ ਕਰੀਏ ਕਿ ਹਿੰਦੂਆਂ ਨੂੰ ਸਿੱਖਾਂ ਤੋਂ ਖਤਰਾ ਹੈ ਜਾਂ ਫਿਰ ਹਿੰਦੂਆਂ ਨੂੰ ਹਿੰਦੂਆਂ ਤੋਂ ਖਤਰਾ ਹੈ, ਜਿਸ ਹਿਸਾਬ ਦੇ ਨਾਲ ਤੁਸੀਂ ਗੱਲ ਕੀਤੀ।
ਬਿਲਕੁਲ ਪਹਿਲੀ ਗੱਲ ਮੈਂ ਦੋ ਗੱਲਾਂ ਸਾਫ਼ ਕਹਿਣਾ ਚਾਹਾਂਗਾ, ਨਾ ਹਿੰਦੂਆਂ ਨੂੰ ਸਿੱਖਾਂ ਤੋਂ ਖਤਰਾ, ਨਾ ਸਿੱਖਾਂ ਨੂੰ ਹਿੰਦੂਆਂ ਤੋਂ ਖਤਰਾ।
ਜੀ।
ਪਗੜੀਧਾਰੀ ਤਾਂ ਮੰਦਰਾਂ ਦੀ ਸੇਵਾ ਕਰਦਾ, ਪਗੜੀਧਾਰੀ ਤਾਂ ਮੰਦਰਾਂ ਦੀ ਸੇਵਾ ਕਰਦਾ, ਜਿਹੜਾ ਬਿਨਾਂ ਪਗੜੀਧਾਰੀ ਆ ਉਹ ਗੁਰੂ ਘਰਾਂ ਦੀ ਸੇਵਾ ਕਰਦਾ।
ਹੂੰ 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 ਹੂੰ
ਮੈਂ ਤਾਂ ਇੱਕ ਗੱਲ ਸਾਫ਼ ਕਹਿੰਦਾ ਹੁੰਦਾ, ਇੱਕ ਮਾਂ ਦੇ ਦੋ ਪੁੱਤ, ਇੱਕ ਪਗੜੀਧਾਰੀ, ਇੱਕ ਬਿਨਾਂ ਪਗੜੀਧਾਰੀ। ਪਹਿਲਾਂ ਸਾਡੇ ਘਰਾਂ 'ਚ ਪਹਿਲਾਂ ਵੱਡਾ ਬੱਚਾ ਸਿੱਖ ਬਣਾਇਆ ਜਾਂਦਾ ਸੀ।
ਹੂੰ
ਮੈਂ ਉਹ ਗੱਲ ਕਰ ਰਿਹਾ, ਇੱਕ ਮਾਂ ਦੇ ਦੋ ਪੁੱਤ, ਇੱਕ ਪਗੜੀਦਾਰੀ, ਇੱਕ ਬਿਨਾਂ ਪਗੜੀਦਾਰੀ, ਇੱਕ ਘਰ 'ਚ ਖੇਲ ਕੂਦ ਕੇ ਵੱਡੇ ਹੁੰਦੇ, ਇੱਕ ਕਾਲਜ ਪੜ੍ਹ ਲਿਖ ਕੇ ਵੱਡੇ ਹੁੰਦੇ ਨੇ। ਉਹਨਾਂ ਦਾ ਆਪਸ 'ਚ ਬੈਰ ਵਿਵਾਦ ਪਾਇਆ ਕਿਨੇ? ਇਹ ਸਵਾਲ ਕੀਤਾ ਕਿਨੇ? ਹਿੰਦੂ ਸਿੱਖ ਅਲੱਗ ਕੀਤੇ ਕਿਨੇ? ਇਹ ਹਿੰਦੂ ਸਿੱਖ ਦੋ ਅੱਖਰ ਜਿਹੜੇ ਇੱਕ ਸੀਗੇ, ਉਹ ਦੋ ਕੀਤੇ ਕਿਨੇ? ਸਵਾਲ ਤਾਂ ਉਹਨਾਂ ਦੇ ਸਫੇਦ ਪੱਤਰ ਲਿਆਂਦੀ ਹੈ। ਉੱਨੀ ਸੌ ਅੱਸੀ ਤੋਂ ਪਹਿਲਾਂ ਲਾ ਲਓ, ਕਿਹੜਾ ਗੱਲ ਕਰਦਾ ਸੀ ਹਿੰਦੂ ਸਿੱਖ ਦੀ? ਕੋਈ ਕਰਦਾ ਸੀ? ਕੋਈ ਵੀ ਨਹੀਂ ਕਰਦਾ ਸੀਗਾ। ਹਿੰਦੂਆਂ ਦੇ ਨਿਆਣੇ ਗੁਰੂ ਘਰਾਂ 'ਚ ਖੇਡਦੇ ਸੀਗੇ, ਹਿੰਦੂ ਦੇ ਸਮਾਜ ਦੇ ਲੋਕ ਗੁਰੂ ਘਰਾਂ 'ਚ ਸੇਵਾ ਕਰਦੇ ਸੀ। ਕਦੀ ਇਹ ਮਨ 'ਚ ਆਂਦਾ ਨਹੀਂ ਸੀਗਾ ਵੀ ਅਸੀਂ ਤਾਂ ਮੰਦਿਰ 'ਚ ਜਾਣਾ, ਗੁਰੂ ਘਰ ਨਹੀਂ ਜਾਣਾ, ਅਸੀਂ ਤਾਂ ਮੰਦਿਰਾਂ ਦੀ ਸੇਵਾ ਕਰਨੀ ਹੈ, ਗੁਰੂ ਘਰਾਂ ਦੀ ਸੇਵਾ ਨਹੀਂ ਕਰਨੀ। ਕਦੀ ਸਵਾਲ ਕਿਸੇ ਦੇ ਮਨ 'ਚ ਆਇਆ? ਕੱਢ ਲਓ ਪੁਰਾਣਾ ਇਤਿਹਾਸ। ਇਤਿਹਾਸ ਇਹ ਸਵਾਲ ਪੈਦਾ ਕਿਹਨੇ ਕੀਤੇ? ਹਿੰਦੂ ਸਿੱਖ ਦੋ ਸ਼ਬਦ, ਇੱਕ ਸ਼ਬਦ ਸੀਗਾ ਜਿਹੜਾ ਉਹ ਅਲੱਗ-ਅਲੱਗ ਕੀਤਾ ਕਿਨੇ? ਗੱਲ ਤਾਂ ਚਰਚਾ ਉਹਦੇ ਤੇ ਹੋਣੀ ਚਾਹੀਦੀ ਹੈ।
ਤੁਹਾਨੂੰ ਗੁਰੂ ਘਰ ਜਾਣ ਤੋਂ ਰੋਕਿਆ ਜਾਂਦਾ?
ਹਾਂਜੀ, ਬਿਲਕੁਲ ਨਹੀਂ ਰੋਕਿਆ ਜਾਂਦਾ।
ਤੁਹਾਨੂੰ ਗੁਰੂ ਘਰ ਜਾਣ ਤੋਂ ਰੋਕਿਆ ਜਾਂਦਾ?
ਕੌਣ ਰੋਕੇਗਾ? ਕਿਉਂ ਰੋਕੇਗਾ ਕੋਈ? ਗੁਰੂ ਇਹਨਾਂ ਦੇ ਨੇ, ਗੁਰੂ ਸਭ ਦੇ ਸਾਂਝੇ ਨੇ, ਗੁਰੂ ਤਾਂ ਸਾਡੇ ਨੇ।
ਪਰ ਕਈ ਤੁਹਾਡੀ ਲੋਕ ਨੇ ਕਹਿੰਦੇ ਸਾਨੂੰ ਹਰਮੰਦਰ ਸਾਹਿਬ ਨਹੀਂ ਜਾਣ ਦਿੱਤਾ ਜਾਂਦਾ।
ਨਹੀਂ, ਏਦਾਂ ਦੀ ਕੋਈ ਗੱਲ ਨਹੀਂ ਹੈ। ਕੋਈ ਕਿਸੇ ਨੂੰ ਗੁਰੂ ਘਰ 'ਚ, ਕਿਸੇ ਮੰਦਰ ਸਥਾਨ ਦੇ ਵਿੱਚ, ਕੋਈ ਮੰਦਰ 'ਚ ਜਾਣ 'ਚ ਕਿਸੇ ਨੂੰ ਕੋਈ ਨਹੀਂ ਰੋਕ ਸਕਦਾ। ਹਾਂ, ਆਪਾਂ ਉਲਟੀ ਸੋਚ ਲੈ ਕੇ ਚੱਲਾਂਗੇ ਫਿਰ ਤਾਂ ਹਰ ਕੋਈ ਰੋਕੇਗਾ। ਅਗਰ ਆਪਾਂ ਕਹੀਏ ਵੀ ਮੈਂ ਬੜਕ ਮਾਰ ਕੇ ਜਾਣਾ ਵਾ, ਮੈਂ ਉੱਥੇ ਜਾਣਾ ਦਿਖਾਵੇ ਲਈ ਜਾਣਾ, ਫਿਰ ਨਹੀਂ। ਅਗਰ ਤੁਸੀਂ ਕਿਸੇ ਵੀ ਧਰਮ ਸਥਾਨ ਦੇ ਉੱਤੇ ਸ਼ਰਧਾ ਨਾਲ ਜਾ ਰਹੇ ਹੋ, ਮੇਰੀ ਗੁਰੂ ਚ ਆਸਥਾ, ਮੇਰੀ ਭਗਵਾਨ ਭੋਲੇਨਾਥ ਵਿੱਚ ਆਸਥਾ ਹੈ, ਤਾਂ ਕੌਣ ਕਿਸੇ ਨੂੰ ਕਿਸੇ ਤੀਰਥ ਸਥਾਨ ਤੇ ਜਾਣ ਨੂੰ ਰੋਕ ਸਕਦਾ? ਬਿਲਕੁਲ ਨਹੀਂ ਕੋਈ ਰੋਕ ਸਕਦਾ।
ਹੂੰ ਟੰਡਨ ਸਾਹਿਬ, ਪੰਜਾਬ ਦੇ ਵਿੱਚ ਜਿਹੜਾ ਧਰਮ ਪਰਿਵਰਤਨ ਬਹੁਤ ਵੱਡੇ ਜੋਰਾਂ ਸ਼ੋਰਾਂ ਤੇ ਹੈ, ਚਾਹੇ ਫਿਰ ਉਹ ਸਿੱਖ ਹੋਣ ਚਾਹੇ ਫਿਰ ਹਿੰਦੂ ਹੋਣ। ਸ਼ਿਵ ਸੈਨਾ ਹਿੰਦੂਆਂ ਦੇ, ਜਿਵੇਂ ਤੁਸੀਂ ਕਿਹਾ ਵੀ ਹਿੰਦੂ ਜਾਗੋ ਅਸੀਂ ਉਹ ਕਰਦੇ ਆ ਹਨਾ, ਤਾਂ ਧਰਮ ਪਰਿਵਰਤਨ ਜਿਹੜਾ ਉਹਨੂੰ ਰੋਕਣ ਦੇ ਲਈ ਸ਼ਿਵ ਸੈਨਾ ਕੀ ਕਰ ਰਹੀ?
ਅਲੱਗ-ਅਲੱਗ ਸਮਿਆਂ ਦੇ ਦੌਰਾਨ ਅਸੀਂ ਲੋਕ ਆਵਾਜ਼ ਬੁਲੰਦ ਕਰਦੇ, ਜਿਹੜੀਆਂ ਇਹਨਾਂ ਦੀ ਸਭਾਵਾਂ ਵੀ ਹੁੰਦੀਆਂ, ਅਸੀਂ ਉਹਨਾਂ ਨੂੰ ਵੀ ਰੋਕਦੇ ਹਾਂ। ਸਮਾਜ ਦੇ ਵਿੱਚ ਵੀ ਅਸੀਂ ਲੋਕ ਆਪਸ 'ਚ ਬਹਿ ਕੇ ਚਰਚਾ ਕਰਦੇ ਹਾਂ। ਨੋ ਡਾਊਟ ਵਿਦੇਸ਼ੀ ਫੰਡਾਂ ਦੇ ਨਾਲ ਜੋ ਇਹ ਕੰਮ ਕਰ ਰਹੇ ਨੇ, ਬੜਾ ਤੀਵਰ ਗਤੀ ਦੇ ਨਾਲ ਇਹ ਲੋਕ ਸਾਡੇ ਲੋਕਾਂ ਦਾ ਧਰਮ ਪਰਿਵਰਤਨ ਕਰਾ ਰਹੇ ਨੇ। ਇਹ ਤਾਂ ਸਾਨੂੰ ਸਭ ਨੂੰ ਮਿਲ ਕੇ ਇਹਨਾਂ ਨੂੰ ਰੋਕਣਾ ਪਏਗਾ। ਜਿਹੜੇ ਕੱਟੜਵਾਦੀ ਹਿੰਦੂਆਂ ਦੇ ਖਿਲਾਫ ਪ੍ਰਚਾਰ ਕਰਦੇ ਨੇ, ਜਿਹੜੇ ਲੋਕ ਖਾਲਿਸਤਾਨ ਵਿਚਾਰਧਾਰਾ ਨੂੰ ਲੈ ਕੇ ਪ੍ਰਚਾਰ ਕਰਦੇ ਨੇ, ਉਹ ਇਸ ਤਰਫ ਕਿਉਂ ਨਹੀਂ ਧਿਆਨ ਦਿੰਦੇ ਵੀ ਜਿੰਨੇ ਵੀ ਪਗੜੀਧਾਰੀ ਲੋਕ ਨੇ, ਸਿੱਖ ਸਮਾਜ ਦੇ ਲੋਕ ਨੇ, ਜ਼ਿਆਦਾਤਰ ਸਿੱਖ ਕ੍ਰਿਸਚੀਅਨ ਕਿਉਂ ਬਣ ਰਹੇ ਨੇ? ਉਧਰ ਨਹੀਂ ਕੋਈ ਮੁੱਦਾ ਚੱਕੇਗਾ, ਉਧਰ ਵੀ ਕੋਈ ਮੁੱਦਾ ਨਹੀਂ ਚੱਕੇਗਾ। ਸਿਰਫ ਇਹ ਦੇਖਣਾ ਵੀ ਹਿੰਦੂ ਸਮਾਜ ਨੂੰ ਥੱਲੇ ਕਿੱਦਾਂ ਲਾਣਾ, ਇਹਨਾਂ ਨੂੰ ਗਾਲਾਂ ਕਿੱਦਾਂ ਕੱਢਣੀ, ਇਹਨਾਂ ਨੂੰ ਨੀਚਾ ਕਿੱਦਾਂ ਦਿਖਾਣਾ, ਇਹਨਾਂ ਨੂੰ ਕਲੰਕਿਤ ਕਿੱਦਾਂ ਕਰਨਾ, ਆਹ ਗੱਲ ਜ਼ਰੂਰ ਚੱਕੀ ਜਾਊਗੀ।
ਪਰ ਹਿੰਦੂ ਸਮਾਜ ਵੀ ਬਹੁਤ ਜਿਹੜਾ ਉਹ ਧਰਮ ਪਰਿਵਰਤਨ ਕਰ ਰਿਹਾ, ਬਹੁਤ
ਬਿਲਕੁਲ ਕਰ ਰਿਹਾ, ਮੈਂ ਤਾਂ ਕਹਿ ਰਿਹਾ ਉਹ ਵੱਡੀ ਬੜੀ ਮਸ਼ੀਨਰੀ ਆ, ਵਿਦੇਸ਼ਾਂ ਚੋਂ ਫੰਡਿੰਗ ਆ ਰਹੀ ਹੈ, ਸਾਨੂੰ ਮਿਲ ਕੇ ਰੋਕਣਾ ਪਏਗਾ ਨਾ, ਸਰਕਾਰਾਂ ਨੂੰ ਵੀ ਇਹਦੇ ਚ ਸਾਥ ਦੇਣਾ ਪਏਗਾ। ਜਿਹੜਾ ਵੀ ਧਰਮ ਪਰਿਵਰਤਨ ਕਰਦਾ, ਜਿਹੜੀਆਂ ਵੀ ਉਹਨਾਂ ਫੈਸਿਲਿਟੀਆਂ ਹਿੰਦੂ ਸਮਾਜ ਹੋਣ ਦੇ ਨਾਤੇ, ਸਿੱਖ ਸਮਾਜ ਦੇ ਹੋਣ ਦੇ ਨਾਤੇ ਮਿਲਦੀਆਂ, ਉਹ ਬੰਦ ਕਰਨੀਆਂ ਪੈਣਗੀਆਂ।
ਹੂੰ
ਜਿਵੇਂ ਆਰਕਸ਼ਣ ਹੀ ਲਾ ਲਓ, ਐਸਸੀ ਬੀਸੀ ਕੋਟਾ ਹੁੰਦਾ, ਉਸ ਕੋਟੇ 'ਚ ਆਪਾਂ ਫੈਸਿਲਿਟੀਆਂ ਲੈ ਰਹੇ ਹਾਂ, ਫੈਸਿਲਿਟੀਆਂ ਲੈਂਦੇ ਲੈਂਦੇ ਆਪਾਂ ਕ੍ਰਿਸਚਨ ਬਣ ਜਾਂਦੇ ਹਾਂ। ਜਿਹੜੇ ਲੋਕ ਐਸੇ ਕ੍ਰਿਸਚਨ ਬਣ ਰਹੇ ਨੇ, ਉਹਨਾਂ ਦੀ ਫੈਸਿਲਿਟੀਆਂ ਬੰਦ ਕੀਤੀਆਂ ਜਾਣੀਆਂ ਚਾਹੀਦੀਆਂ।
ਹੂੰ ਜੀ। ਤਾਂ ਟੰਡਨ ਸਾਹਿਬ, ਜਦੋਂ ਤੁਸੀਂ ਗੱਲ ਕੀਤੀ ਸੀ ਪੰਜਾਬ ਦੀ ਰਾਜਨੀਤੀ ਦੇ ਵਿੱਚ ਹਨਾ ਵੀ ਹਿੰਦੂਆਂ ਨੂੰ ਬਹੁਤ ਪੱਖਪਾਤ ਕੀਤਾ ਜਾਂਦਾ, ਤਾਂ ਕੀ ਸ਼ਿਵ ਸੈਨਾ ਚੋਣਾਂ ਨਹੀਂ ਲੜਦੀ?
ਮੈਂ ਫਿਰ ਗੱਲ ਕਿਹਾ, Shivsena ਤੇ ਲੋਕ ਵਿਸ਼ਵਾਸ ਨਹੀਂ ਕਰਦੇ।
ਕਿਉਂ?
Shivsena ਜੋ ਟੋਟੇ ਟੋਟੇ ਹੋ ਗਏ, ਛੋਟੇ ਛੋਟੇ ਗਰੁੱਪ ਬਣ ਗਏ ਨੇ।
ਹੂੰ
ਅਗਰ ਪੰਜਾਬ ਦੇ ਵਿੱਚ ਇੱਕ ਜਾਂ ਦੋ ਸੰਗਠਨ ਅੱਛਾ ਕੰਮ ਕਰ ਵੀ ਰਹੇ ਨੇ, ਪਰ ਜਿਹੜੇ ਦੂਜੇ ਦੁਕਾਨਾਂ ਖੋਲ ਕੇ ਬੈਠੇ ਨੇ, ਜਿਹੜੇ ਉਹ ਸਾਡਾ ਨਾਮ ਕਲੰਕਿਤ ਕਰ ਰਹੇ ਨੇ, ਉਹਨੂੰ ਕੌਣ ਰੋਕੇਗਾ? ਸਵਾਲ ਤਾਂ ਉਹੀ ਹੈ ਨਾ। ਅਸੀਂ ਕਿਉਂ ਕਹਿ ਰਹੇ ਹਾਂ ਵੀ ਹਿੰਦੂ ਜਾਗੋ ਕੋਰ ਕਮੇਟੀ ਦੋ ਹਜ਼ਾਰ ਸਤਾਈ ਦੇ ਵਿੱਚ ਹਿੰਦੂ ਸਮਾਜ ਨੂੰ ਆਪਣਾ ਰਾਜਨੀਤਿਕ ਹੱਕ ਦਿਲਾਉਣ ਦੇ ਲਈ ਚੁਣਾਵ 'ਚ ਉਤਰੇਗੀ?
ਹੂੰ
ਅਸੀਂ ਕਿਉਂ ਗੱਲ ਕਰ ਰਹੇ ਹਾਂ? ਇਹੀ ਗੱਲ ਕਰ ਰਹੇ ਨਾ ਵੀ Shivsena ਦੇ ਟੋਟੇ ਟੋਟੇ, ਲੋਕ ਵਿਸ਼ਵਾਸ ਕਿਤੇ ਕਰਨ, ਰਾਜੀਵ ਟੰਡਨ ਤੇ ਕਰਨ ਜਾਂ ਕਿਸੇ ਹੋਰ ਤੇ ਕਰਨ।
ਹੂੰ ਹੂੰ ਹੂੰ
ਉਹ ਕਹਿੰਦਾ ਮੈਂ ਸੱਚਾ, ਉਹ ਕਹਿੰਦਾ ਮੈਂ ਸੱਚਾ।
ਹੂੰ
ਗੱਲ ਤਾਂ ਇਹ ਵੀ ਸਮਾਜ ਦੇ ਹਿੱਤ ਲਈ ਰੋਡ ਤੇ ਕੌਣ ਉਤਰੇਗਾ, ਸਮਾਜ ਦੇ ਮੁੱਦਿਆਂ ਲਈ ਕੌਣ ਉਤਰੇਗਾ, ਪੰਜਾਬ ਦੀ ਹੱਕ ਦੀ ਆਵਾਜ਼ ਕੌਣ ਸੜਕ ਤੇ ਉਤਰ ਕੇ ਉਤਾਰੇਗਾ, ਗੱਲ ਕਰੇਗਾ? ਕੋਈ ਕਰਦਾ?
ਹੂੰ
ਇੱਥੇ ਤਾਂ ਸਿਰਫ ਇਹੀ ਹੁੰਦਾ, ਮੈਨੂੰ ਫੋਨ ਆ ਗਿਆ, ਧਮਕੀ ਆ ਗਈ, ਇਹ ਆ ਗਈ। ਮੈਨੂੰ ਚਾਰ ਦਿਨ ਪਹਿਲਾਂ ਇੱਕ ਬੰਦੇ ਦਾ ਫੋਨ ਆਇਆ ਵਿਦੇਸ਼ੀ ਨੰਬਰ ਤੋਂ, ਮੇਰੇ ਨਾਲ ਪਿਆਰ ਨਾਲ ਗੱਲ ਕਰਦਾ ਰਿਹਾ, ਉਹਨੇ ਆਪਣੀ ਗੱਲ ਰੱਖੀ, ਉਹਨੇ ਆਪਣੀ ਖਾਲਿਸਤਾਨੀ ਵਿਚਾਰਧਾਰਾ ਦੀ ਗੱਲ ਰੱਖੀ, ਮੈਂ ਆਪਣੀ ਉਹਨੂੰ ਪੰਜਾਬ ਦੇ ਹਿੱਤ ਦੀ ਗੱਲ ਕੀਤੀ।
ਹੂੰ
ਕਹਿੰਦਾ ਭਾਈ ਸਾਹਿਬ ਇੱਕ ਗੱਲ ਕਹਿੰਦਾ ਬੜੀ ਵਧੀਆ ਲੱਗੀ, ਉਹਨੇ ਗੱਲ ਮੈਨੂੰ ਕੀਤੀ ਜਿਹੜੀ, ਕਹਿੰਦਾ ਭਾਈ ਸਾਹਿਬ ਮੈਂ ਤੁਹਾਨੂੰ ਫੋਨ ਮਾਰਿਆ, ਤੁਸੀਂ ਆਪਾਂ ਚਰਚਾ ਕੀਤੀ, ਚਾਹੇ ਕਹਿੰਦਾ ਮੈਂ ਖਾਲਿਸਤਾਨ ਦੇ ਹੱਕ 'ਚ, ਤੁਸੀਂ ਭਾਵੇਂ ਪੰਜਾਬ ਦੇ ਹਿੰਦੁਸਤਾਨ ਦੇ ਹੱਕ ਦੀ ਗੱਲ ਕੀਤੀ, ਪਰ ਤੁਸੀਂ ਗੱਲ ਕੀਤੀ। ਕਹਿੰਦਾ ਮੈਂ ਨਾਂ ਨਹੀਂ ਲਾਂਗਾ, ਕਹਿੰਦਾ ਫਲਾਣੇ ਕਿਸੇ ਵੀ ਬੰਦੇ ਨੂੰ ਫੋਨ ਕਰ ਲਓ, ਉਹ ਕਹਿੰਦਾ ਦੇਖਦਾ ਵਿਦੇਸ਼ੀ ਨੰਬਰ ਹੈ, ਕਹਿੰਦਾ ਨਾਲ ਹੀ ਤੇਰੀ ਮਾਂ ਤੇਰੀ ਭੈਣ ਖਾਲਿਸਤਾਨ ਮੁਰਦਾਬਾਦ, ਕਹਿੰਦਾ ਇੱਥੇ ਸ਼ੁਰੂ ਹੋ ਜਾਂਦੇ ਨੇ। ਵੀ ਕਹਿੰਦਾ ਤੁਹਾਡੇ ਲੋਕਾਂ ਦਾ ਏਜੰਡਾ ਸਿਰਫ ਇੱਕੋ ਹੀ ਹੈ ਵੀ ਇੱਧਰ ਧਮਕੀ ਦਿਖਾਣਾ, ਗਨਮੈਨ, ਭਾਵੇਂ ਕਿਸੇ ਨੇ ਗੱਲ ਕਰਨ ਲਈ ਫੋਨ ਕੀਤਾ ਹੋਵੇ, ਕਹਿੰਦਾ ਉਹ ਵੀ ਦਰਸਾ ਦਿੱਤਾ ਜਾਂਦਾ ਵੀ ਸਾਨੂੰ ਮਾਰਨ ਲਈ ਧਮਕੀ ਆ ਗਈ।
ਹੂੰ ਹੂੰ ਕਿਤੇ ਨਾ ਕਿਤੇ ਟੰਡਨ ਸਾਹਿਬ, ਜਿੱਦਾਂ ਤੁਸੀਂ ਗੱਲ ਕੀਤੀ, ਕਿਤੇ ਨਾ ਕਿਤੇ ਲੱਗਦਾ ਕਿ ਜਿਹੜਾ ਦੋਨਾਂ ਨੂੰ ਵੱਖ ਕਰਨ ਦੇ ਲਈ, ਹਿੰਦੂ ਤੇ ਸਿੱਖਾਂ ਨੂੰ ਵੱਖ ਕਰਨ ਦੇ ਲਈ ਕੋਸ਼ਿਸ਼ਾਂ ਦੋਨਾਂ ਪਾਸੇ ਹੁੰਦੀਆਂ ਨੇ।
ਬੜਾ ਵੱਡਾ ਰੋਲ ਮੈਂ ਕਹਾਂਗਾ ਸਰਕਾਰਾਂ ਦਾ ਰਹਿੰਦਾ।
ਹੂੰ
ਸਰਕਾਰ ਕੀ ਪੱਤੇ ਖੇਲਦੀ ਹੈ, ਸਰਕਾਰ ਨੇ ਸੱਤਾ ਤੇ ਆਉਣ ਲਈ ਕੀ ਕਰਨਾ, ਉਸ ਗੇਮ ਖੇਲੀ ਜਾਂਦੀ ਹੈ।
ਹੂੰ ਹੂੰ
ਜਦੋਂ ਪੰਜਾਬ ਵਿੱਚ ਕਾਂਗਰਸ ਦਾ ਦਬਦਬਾ ਨਹੀਂ ਸੀਗਾ, ਰਾਜ ਨਹੀਂ ਸੀਗਾ, ਉਹਨਾਂ ਨੇ ਸੱਤਾ ਲਿਆਉਣ ਲਈ ਪੰਜਾਬ ਦੇ ਵਿੱਚ ਕੀ ਖੇਲ ਖੇਲੇ, ਉਹਦਾ ਭੁਗਤਾਨ ਅੱਜ ਤੱਕ ਪੰਜਾਬ ਦੇ ਲੋਕ ਦੇ ਰਹੇ ਨੇ।
ਹੂੰ
ਉਦੋਂ ਦਾ ਭੁਗਤਾਨ ਅੱਜ ਤੱਕ ਪੰਜਾਬ ਦੇ ਲੋਕ ਦੇ ਰਹੇ ਨੇ। ਹਜ਼ਾਰਾਂ ਲੋਕਾਂ ਦੀ ਕੁਰਬਾਨੀਆਂ, ਹਜ਼ਾਰਾਂ ਹਜ਼ਾਰਾਂ ਲੋਕਾਂ ਦੇ ਕਤਲ,
ਹੂੰ ਹੂੰ
ਉਹ ਕਿਹਨੇ ਝੇਲੇ? ਪੰਜਾਬ ਦੇ ਲੋਕਾਂ ਨੇ ਝੇਲੇ ਨਾ।
ਹੂੰ
ਉਹ ਜਿਹੜੀ ਸੱਤਾ ਦੀ ਸੋਚ ਸੀ, ਕਬਜ਼ਾ ਕਰਨ ਦੀ ਸੋਚ ਪੰਜਾਬ ਨੂੰ ਲੈ ਕੇ ਸੀਗੀ, ਉਹਦਾ ਭੁਗਤਾਨ ਅੱਜ ਤੱਕ ਪੰਜਾਬ ਦੇ ਲੋਕ ਦੇ ਰਹੇ।
ਹੂੰ ਤਾਂ ਟੰਡਨ ਸਾਹਿਬ, ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਰਾਜਨੀਤੀ ਦੇ ਵਿੱਚ Shivsena ਕਿੱਥੇ ਸਟੈਂਡ ਕਰੂਗੀ?
ਜਿਹੜੇ ਲੋਕ ਤਾਂ ਪੰਜਾਬ ਦੇ ਹਿੱਤ ਦੀ ਗੱਲ ਕਰਨਗੇ, Shivsena ਦੇ ਗਰੁੱਪ ਜਿਹੜੇ ਲੋਕ ਪੰਜਾਬ ਦੇ ਹਿੱਤ ਗੱਲ ਦੀ ਗੱਲ ਕਰਨਗੇ, ਪੰਜਾਬ ਦੇ ਹੱਕ ਦੀ ਗੱਲ ਕਰਨਗੇ, ਪੰਜਾਬ ਦੀ ਸ਼ਾਂਤੀ ਦੀ ਗੱਲ ਕਰਨਗੇ, ਜਿਹੜੇ ਪੰਜਾਬ ਦੇ ਉਜਵਲ ਭਵਿੱਖ ਦੀ ਗੱਲ ਕਰਨਗੇ, ਉਹ ਤਾਂ ਪੰਜਾਬ 'ਚ ਰਹਿਣਗੇ। ਬਾਕੀ ਸਭ ਦੀਆਂ ਦੁਕਾਨਾਂ ਜਲਦ ਤੋਂ ਜਲਦ ਬੰਦ ਹੋਣਗੀਆਂ।
ਹੂੰ ਚਾਹੇ ਫਿਰ ਉਹ ਸਿੱਖ ਹੋਵੇ ਚਾਹੇ ਹਿੰਦੂ ਹੋਵੇ,
ਜਿਹੜਾ ਮਰਜ਼ੀ ਹੋਵੇ, ਕੱਟੜਵਾਦ ਨੂੰ ਕੋਈ ਪਸੰਦ ਨਹੀਂ ਕਰਦਾ।
ਸਿਰਫ ਮੈਂ
ਮੈਂ ਤਰਨ ਤਾਰਨ ਤੋਂ ਬੜੀ ਵੱਡੀ ਉਦਾਹਰਨ ਦੇਣਾ ਚਾਹੁੰਦਾ, ਬੜੀ ਵੱਡੀ ਉਦਾਹਰਨ ਦੇਣਾ ਚਾਹੁੰਦਾ। ਸੰਦੀਪ ਸਿੰਘ ਸੁਧੀਰ ਸੂਰੀ ਦਾ ਕਾਤਲ ਉਹ ਉਹਦਾ ਭਾਈ ਮਨਦੀਪ ਸਿੰਘ ਉੱਥੋਂ ਉਪਚੁਣਾਵ ਲੜ ਰਿਹਾ ਸੀਗਾ।
ਹੂੰ
ਉਹ ਠੋਕ ਕੇ ਕਹਿ ਰਿਹਾ ਸੀ ਕਿ ਮੇਰੇ ਭਰਾ ਨੇ ਜੋ ਕੀਤਾ ਬੜਾ ਸਹੀ ਕੀਤਾ, ਸਾਨੂੰ ਹੋਰ ਮੌਕਾ ਵੀ ਮਿਲਿਆ ਅਸੀਂ ਫੇਰ ਕਰਾਂਗੇ।
ਹੂੰ
ਮਤਲਬ ਕੀ ਕਹਿ ਰਿਹਾ ਸੀ? ਹੋਰ ਮੌਕਾ ਮਿਲਿਆ ਅਸੀਂ ਫੇਰ ਕਰਾਂਗੇ। ਉਹ ਆਪਣੇ ਭਰਾ ਦੇ ਮਰਡਰ ਕੀਤੇ ਨੂੰ ਵੀ ਜਾਇਜ਼ ਠਹਿਰਾ ਰਿਹਾ ਸੀਗਾ।
ਹੂੰ
ਲੋਕਾਂ ਨੇ ਜਵਾਬ ਦਿੱਤਾ ਨਾ, ਲੋਕਾਂ ਨੇ ਤਰਨਤਾਰਨ ਹਰਾ ਕੇ ਉਹਨੂੰ ਫਤਵਾ ਦਿੱਤਾ ਨਾ ਦਿੱਤਾ ਦਿੱਤਾ ਨਾ।
ਹੂੰ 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 ਹੂੰ
ਇਸ ਤੋਂ ਬਾਅਦ ਕੀ ਭਾਲੋਗੇ ਵੀ ਪੰਜਾਬ ਦੇ ਲੋਕ ਸ਼ਾਂਤੀ ਚਾਹੁੰਦੇ ਨੇ, ਪੰਜਾਬ ਦੇ ਲੋਕ ਅਮਨ ਪਸੰਦ ਕਰਦੇ ਨੇ, ਲੋਕ ਪੰਜਾਬ ਦੇ ਲੋਕ ਕੱਟੜਵਾਦ ਤੇ ਹਤਿਆਰੇ ਲੋਕ ਪਸੰਦ ਨਹੀਂ ਕਰਦੇ।
ਜੀ ਹੂੰ ਹੂੰ ਪਰ ਤੁਹਾਡੇ ਵੀ ਉੱਥੇ ਜਿਹੜੇ ਉਮੀਦਵਾਰ ਉਤਰੇ ਸੀ, ਉਹਨਾਂ ਨੂੰ ਕਿੰਨੀਆਂ ਵੋਟਾਂ ਪਈਆਂ?
ਸਾਡੇ ਵੀ ਉਮੀਦਵਾਰ ਖੜੇ ਨਹੀਂ ਹੋਇਆ ਉੱਥੇ।
ਹੂੰ ਪਰ ਚਰਚਾ ਤਾਂ ਬਹੁਤ ਉੱਠੀ ਸੀ ਕਿ ਤੁਹਾਡੇ ਵੀ ਜਿਹੜੇ ਉਮੀਦਵਾਰ ਨੇ ਉਹ ਆਉਣਗੇ ਚੋਣ ਮੈਦਾਨ 'ਚ।
ਸਾਡੇ Shivsena ਪੰਜਾਬ ਵੱਲੋਂ ਕੋਈ ਐਸੀ ਘੋਸ਼ਣਾ ਨਹੀਂ ਕੀਤੀ ਗਈ ਸੀ।
ਹੂੰ
ਮੈਂ ਫਿਰ ਕਹਿ ਰਿਹਾ, ਕਿਸੇ ਦੁਕਾਨਦਾਰ Shivsena ਨਾਮ ਤੇ ਖੁੱਲੀ ਦੁਕਾਨ ਨੇ ਕੋਈ ਏਦਾਂ ਕਹਿਤਾ ਹੋਵੇ ਵੀ ਅਸੀਂ ਉਮੀਦਵਾਰ ਉਤਾਰਾਂਗੇ, ਉਹ ਗੱਲ ਅਲੱਗ ਹੈ।
ਹੂੰ
Shivsena ਸੰਗਠਨ ਜਿਹੜੇ ਲੋਕ ਚਲਾ ਰਹੇ ਨੇ, ਉਹਨਾਂ ਵੱਲੋਂ ਕੋਈ ਐਸੀ ਘੋਸ਼ਣਾ ਨਹੀਂ ਕੀਤੀ ਗਈ।
ਹੂੰ ਟੰਡਨ ਸਾਹਿਬ, ਫਿਰ ਇਹ Shivsena ਪਛਾਣੀ ਕਿਵੇਂ ਜਾਊਗੀ ਕਿ ਅਸਲ ਕਿਹੜੀ ਹੈ, ਪਛਾਣ ਕੀ ਬਣੂਗੀ? ਫਿਰ ਗੱਲ ਇਹ ਇਹ ਉੱਥੇ ਉੱਥੇ ਵੀ ਗੱਲ ਇਹੀ ਆ ਜਾਂਦੀ ਕਿ ਪਛਾਣ ਕੀ ਬਣੂਗੀ, ਭਰੋਸਾ ਕਿਹਦੇ ਤੇ ਕਰੇ?
ਮੈਂ ਵੀ ਤੁਹਾਨੂੰ ਉਹੀ ਕਹਿ ਰਿਹਾ ਨਾ, ਅਸੀਂ ਲੋਕ ਤਨ ਮਨ ਧਨ ਲਗਾ ਕੇ ਆਪਣਾ ਕੰਮ ਖਰਾਬ ਕਰਕੇ ਸਮਾਜ ਦੀ ਗੱਲ ਕਰਦੇ ਹਾਂ, ਅੰਦੋਲਨ ਕਰੀਦੇ ਨੇ, ਹਿੰਦੂ ਪੰਚਾਇਤਾਂ ਕਰਦੇ ਆ, ਪਰ ਦੂਜੇ ਪਾਸੇ ਕੁਝ ਜਿਹੜੇ ਦੁਕਾਨਾਂ ਖੋਲ ਕੇ ਬੈਠੇ ਨੇ, ਉਹ ਸਿਰਫ ਆਪਣੇ ਚੰਦ ਗਨਮੈਨ ਲੈਣ ਲਈ
ਹੂੰ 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 ਹੂੰ
ਸਾਨੂੰ ਕਲੰਕਿਤ ਕਰ ਰਹੇ ਨੇ, ਸਾਡਾ ਬੇੜਾ ਗਰਕ ਕਰ ਰਹੇ ਨੇ।
ਜੀ ਹੂੰ
ਮੈਂ ਤਾਂ ਮੂੰਹ ਤੇ ਕਹਿ ਰਿਹਾ, ਰਾਜੀਵ ਟੰਡਨ ਐਸਾ ਸ਼ਖਸ ਹੋਊਗਾ ਅੱਜ ਦੀ ਤਰੀਕ ਦੇ ਵਿੱਚ ਪਹਿਲਾ ਸ਼ਖਸ ਜਿਹੜਾ ਸਾਫ਼ ਗੱਲ ਕਹਿ ਰਿਹਾ ਵੀ ਇਸ ਤਰ੍ਹਾਂ ਦੇ ਨਾਮ ਤੇ ਜਿਹੜੀਆਂ ਦੁਕਾਨਾਂ ਚੱਲ ਰਹੀਆਂ ਨੇ ਉਹ ਬੰਦ ਹੋਣੀਆਂ ਚਾਹੀਦੀਆਂ।
ਹੂੰ
ਜਿਹੜੇ ਲੋਕ ਸਮਾਜ ਦੀ ਗੱਲ ਨਹੀਂ ਕਰਦੇ, ਜਿਹੜੇ ਸਿਰਫ ਜਿਨ੍ਹਾਂ ਨੂੰ ਸਿਰਫ ਇੱਕੋ ਭਾੜਾ ਆਉਂਦਾ, ਖਾਲਿਸਤਾਨ ਮੁਰਦਾਬਾਦ, ਅੱਤਵਾਦ ਮੁਰਦਾਬਾਦ, ਸਿਰਫ ਇਹੀ ਭਾੜੇ ਆਉਂਦੇ ਨੇ ਵੀ ਸਾਨੂੰ ਫੋਨ ਆ ਗਿਆ, ਧਮਕੀ ਆ ਗਈ, ਸਾਨੂੰ ਮਾਰਨ ਫਿਰਦੇ ਨੇ ਲੋਕ, ਉਹਨਾਂ ਦੀਆਂ ਦੁਕਾਨਾਂ ਬੰਦ ਹੋਣੀਆਂ ਚਾਹੀਦੀਆਂ, ਉਹਨਾਂ ਦੀ ਸਿਕਿਉਰਟੀਆਂ ਵੀ ਵਾਪਸ ਹੋਣੀਆਂ ਚਾਹੀਦੀਆਂ।
ਮੰਡ ਸਾਹਿਬ ਦੀ ਸਿਕਿਉਰਿਟੀ ਵਾਪਸ ਹੋਊਗੀ। ਅੱਜ ਅੱਜ ਬੈਠੇ ਵੀ ਸੀ ਕਿਤੇ ਆਪਣੇ ਸ਼ਾਇਦ ਸੀਪੀ ਸਾਹਿਬ ਦੇ ਦਫ਼ਤਰ ਦੇ ਸਾਹਮਣੇ ਬੈਠੇ ਸੀ, ਕਹਿੰਦੇ ਮੇਰੀ ਸਿਕਿਉਰਿਟੀ ਵਾਪਸ ਹੋ ਗਈ, ਜੇ ਮੈਨੂੰ ਕੁਝ ਹੋ ਗਿਆ ਤਾਂ।
ਨਹੀਂ, ਮਾਨ ਸਾਹਿਬ ਕੋਲ ਮੈਨੂੰ ਨਹੀਂ ਪਤਾ, ਨਹੀਂ ਮਾਨ ਸਾਹਿਬ ਕੋਲ ਹੈਗੀ ਸੈਂਟਰ ਦੀ ਸਿਕਿਉਰਿਟੀ ਹੈਗੀ ਹੈ, ਪੰਜਾਬ ਦੀ ਸਿਕਿਉਰਿਟੀ ਹੈਗੀ ਹੈ,
ਹਾਂ, ਉਹ ਸ਼ਾਇਦ ਵਾਪਸ ਹੋਈ ਹੈ, ਕਹਿੰਦੇ ਮੇਰੀ ਸਿਕਿਉਰਿਟੀ ਵਾਪਸ ਲੈ ਲਈ, ਜੇ ਮੈਨੂੰ ਕੁਝ ਹੋ ਗਿਆ ਤਾਂ ਜ਼ਿੰਮੇਵਾਰ ਇਹ।
ਮੈਨੂੰ ਉਹਦਾ ਇਸ਼ੂ ਦਾ ਪਤਾ ਨਹੀਂ ਹੈ, ਬੈਠੇ ਹੋਣਗੇ ਤਾਂ ਹੈ। ਫਿਰ ਗੱਲ ਤਾਂ ਉਹੀ ਆ ਗਈ ਨਾ, ਫਿਰ ਮੈਂ ਕੀ ਕਹਿ ਰਿਹਾ ਸਿਕਿਉਰਿਟੀ ਲਈ ਆ ਕੀ ਗੱਲ, ਆਪਾਂ ਸੁਰੱਖਿਆ ਬਿਨਾਂ ਕਿਤੇ ਜਾ ਨਹੀਂ ਸਕਦੇ।
ਹੂੰ ਹੂੰ ਉਹ ਇਹਨਾਂ ਡਰਾਮਾ ਕਿਉਂ ਕਰਦੇ ਆ? ਤੁਹਾ- ਤੁਹਾਡੇ ਨਾਲ ਵੀ ਕਾਫੀ ਮੇਲ ਜੋਲ ਰਿਹਾ, ਇਹਨਾਂ ਡਰਾਮਾ ਕਿਉਂ ਕਰਦੇ ਆ? ਬਾਹਰ ਆ ਕੇ ਸੜਕ ਤੇ ਲਿਟ ਜਾਣਾ, ਉਹਨਾਂ ਦੇ ਆਪਣੇ ਜਿਹੜੇ ਅਹ, ਕਰਮਚਾਰੀ ਨੇ ਸ਼ਾਇਦ ਉਹ ਵੀ ਵਿਚਾਰੇ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਜਦੋਂ ਇਦਾਂ ਦੀਆਂ ਚੀਜ਼ਾਂ ਕਰਦੇ ਨੇ ਉਹ।
ਮੈਂ ਫਿਰ ਕੀ ਕਹਿ ਰਿਹਾ, ਕਲੰਕਿਤ ਕਰਦੇ ਨੇ ਜਿਹੜੇ ਗਨਮੈਨ ਨਾਲ ਤੁਰੇ ਫਿਰਦੇ ਨੇ, ਉਹਨਾਂ ਦੀ ਵੀ ਬਦਨਾਮੀ ਕਰਾਉਂਦੇ ਨੇ।
ਹੂੰ ਹੂੰ ਹੂੰ
ਉਹ ਵੀ ਸੋਚਦੇ ਹੋਣੇ ਵੀ ਕਿਸ ਬੰਦੇ ਨਾਲ ਸਾਨੂੰ ਲਾਤਾ ਹੈ ਗਨਮੈਨ।
ਹੂੰ
ਦੱਸੋ ਨਾ, ਅਗਰ ਸੈਂਟਰ ਦੀ ਸੁਰੱਖਿਆ ਮਿਲੀ ਹੈ, ਕੋਈ ਕਿਸੇ ਖਾਸ ਗੱਲ ਨੂੰ ਮਿਲੀ ਹੋਣੀ ਹੈ ਵੀ ਸੁਰੱਖਿਆ ਨੂੰ ਦੇਖਦੇ ਸੁਰੱਖਿਆ ਦਿੱਤੀ ਹੋਣੀ ਹੈ।
ਹੂੰ
ਉਹਨਾਂ ਦਾ ਕੈਟਾਗਰੀ ਕੀ ਹੋਊਗੀ, ਉਹਨਾਂ ਦਾ ਸਟੈਂਡਰਡ ਕੀ ਹੋਊਗਾ, ਉਹ ਸਟੈਂਡਰਡ ਨੂੰ ਧਿਆਨ ਰੱਖਦੇ ਹੋਏ ਵੀ ਬੰਦੇ ਨੂੰ ਸੋਚ ਲੈਣਾ ਚਾਹੀਦਾ।
ਹੂੰ ਹੂੰ ਹੂੰ
ਉਹਨਾਂ ਦੀ ਪੰਜਾਬ, ਮੈਨੂੰ ਇਹ ਨਹੀਂ ਨੌਲੇਜ ਹੈਗੀ ਉਹਨਾਂ ਦੀ ਪੰਜਾਬ ਦੀ ਸੁਰੱਖਿਆ ਵਾਪਸ ਹੋਈ ਕਿ ਸੈਂਟਰ ਦੀ ਵਾਪਸ ਹੋਈ ਹੈ।
ਹੂੰ ਜੀ
ਮੈਨੂੰ ਨਹੀਂ ਧਿਆਨ ਹੈਗਾ ਵੀ ਪੰਜਾਬ ਦੀ ਵਾਪਸ ਹੋਈ ਕਿ ਤੁਹਾਨੂੰ ਧਿਆਨ ਹੋਊਗਾ, ਪੰਜਾਬ ਦੀ ਵਾਪਸ ਹੋਈ ਕਿ ਸੈਂਟਰ ਦੀ ਵਾਪਸ ਹੋਈ ਹੈ।
ਸ਼ਾਇਦ ਸੈਂਟਰ ਦੀ ਤਾਂ ਉਹਨਾਂ ਕੋਲ ਖੜੀ ਸੀ, ਪੰਜਾਬ ਦੀ ਵਾਪਸ ਹੋਈ ਹੋਣੀ ਹੈ, ਜਿਹੜੇ ਹਿਸਾਬ ਨਾਲ ਪੰਜਾਬ ਦੇ ਪ੍ਰਸ਼ਾਸਨ ਅੱਗੇ ਜਾ ਕੇ ਉਹ ਕਰਦੇ ਰੌਲਾ ਪਾਉਂਦੇ ਸੀ।
ਦੋ ਗੱਲਾਂ ਸਮਝੋ ਮੇਰੀ ਗੱਲ। ਸੁਧੀਰ ਸੂਰੀ ਦਾ ਜਦੋਂ ਕਤਲ ਹੋਇਆ ਨਾ, ਉਹਦੇ ਆਸ ਪਾਸੇ ਪੰਜਾਹ ਪੁਲਿਸ ਕਰਮੀ ਸੀਗੇ, ਡਿਪਟੀ ਸਾਹਿਬ ਵੀ ਸੀਗੇ, ਐਸਐਚਓ ਸਾਹਿਬ ਵੀ ਸੀਗੇ, ਰੈਂਕ ਤੱਕ ਦੇ ਅਧਿਕਾਰੀ ਉੱਥੇ ਬੈਠੇ ਸੀ।
ਹੂੰ ਜੀ ਹੂੰ ਜੀ ਜੀ ਜੀ
ਉਹ ਪੰਜਾਹ ਬੰਦਿਆਂ ਦੇ ਵਿੱਚ ਸੁਧੀਰ ਸੂਰੀ ਦਾ ਕਤਲ ਕਰ ਦਿੱਤਾ ਗਿਆ।
ਹੂੰ
ਜੇਕਰ ਮੰਡ ਸਾਹਿਬ ਕੋਲ ਨੌ ਦਸ ਗਨਮੈਨ ਚਾਹੇ ਸੈਂਟਰ ਦੇ ਹੈਗੇ ਤੇ ਹੈਗੇ ਆ, ਤੇ ਫਿਰ ਦੋ ਤਿੰਨ ਦਿਨ ਵਾਪਸ ਪੰਜਾਬ ਪੁਲਿਸ ਨੇ ਕਰ ਵੀ ਦਿੱਤੇ, ਤੇ ਇਤਰਾਜ਼ ਕੀ ਹੈ ਦੱਸੋ ਨਾ ਮੈਨੂੰ।
ਹੂੰ ਹੂੰ
ਫਿਰ ਮੈਂ ਇੱਕ ਗੱਲ ਕਰਦਾ ਨਾ, ਫਿਰ ਮੈਨੂੰ ਲੋਕਾਂ ਨੇ ਮੈਨੂੰ ਨਾ ਵੀ ਤੁਹਾਡੇ ਚੈਨਲ ਤੇ ਉਹਨੂੰ ਗਾਲਾਂ ਕੱਢਣੀਆਂ ਲੋਕਾਂ ਨੇ, Shivsena ਵਾਲੇ ਲੋਕਾਂ ਨੇ ਬੋਲਣਾ ਵੀ ਇਹ ਰਾਜੀਵ ਟੰਡਨ ਫਿਰ ਗਨਮੈਨ ਦੀ ਗੱਲ ਕਰਦਾ, ਫਿਰ ਸਾਨੂੰ ਗਲਤ ਕਹਿ ਰਿਹਾ।
ਹੂੰ ਹੂੰ ਹੂੰ
ਮੈਂ ਇੱਕ ਕੋਈ ਗੱਲ ਕਰਨਾ, ਅਗਰ ਮੈਂ ਪੰਜਾਬ ਦੇ ਹਿੱਤ ਦੀ ਗੱਲ ਕਰਦਾ ਫਿਰ ਮੈਨੂੰ ਗਨਮੈਨਾਂ ਦੀ ਲੋੜ ਕੀ ਹੈ?
ਹੂੰ
ਅਗਰ ਮੈਂ ਪੰਜਾਬ ਦੀ ਭਲਾਈ ਦੀ ਗੱਲ ਕਰਦਾ ਤਾਂ ਮੈਨੂੰ ਗਨਮੈਨਾਂ ਦੀ ਲੋੜ ਕੀ ਹੈ?
ਹੂੰ ਜੀ।
ਸਵਾਲ ਮੇਰਾ ਹੈ। ਕੋਈ ਇੱਕ ਐਸਾ ਅੰਦੋਲਨ ਦਿਖਾਣ Shivsena ਦੇ ਲੀਡਰ ਜਿਨ੍ਹਾਂ ਕੋਲ ਗਨਮੈਨ ਹੈ ਵੀ ਜਿਹਨਾਂ ਨੇ ਪੰਜਾਬ ਦੇ ਹਿੱਤ ਲਈ ਕੀਤਾ ਹੋਵੇ। ਕੋਈ ਐਸਾ ਸੰਘਰਸ਼ ਸਾਹਮਣੇ ਲੈ ਕੇ ਆਉਣ ਲੋਕਾਂ ਦੇ ਵੀ ਜਿਨ੍ਹਾਂ ਨੇ ਉਹਨਾਂ ਨੇ ਪੰਜਾਬ ਦੇ ਹਿੱਤ ਲਈ, ਆਪਣੇ ਸਮਾਜ ਦੇ ਹਿੱਤ ਲਈ ਕੀਤਾ ਹੋਵੇ।
ਹੂੰ ਤਾਂ ਟੰਡਨ ਸਾਹਿਬ, ਜਦ ਮੈਂ ਦਫ਼ਤਰ ਆਇਆ ਤਾਂ ਮੈਨੂੰ ਸਾਹਮਣੇ ਮੇਲਾ ਵੀ ਲੱਗਿਆ ਹੋਇਆ, ਦਰਗਾਹ ਵੀ ਆ ਹੇਠਾਂ, ਹਨਾ? ਤਾਂ ਟੰਡਨ ਸਾਹਿਬ ਜਾਂਦੇ ਨੇ, ਹਰ ਹਰ ਧਰਮ ਨੂੰ ਮੰਨਦੇ ਨੇ।
ਮੇਰੀ ਆਸਥਾ ਭਗਵਾਨ ਭੋਲੇਨਾਥ ਚ ਹੈ, ਮੇਰੇ ਗੁਰੂ ਗੋਰਖਨਾਥ ਚ, ਮੇਰੀ ਮਾਂ ਬਗਲਾ ਮੁਖੀ, ਮੇਰੀ ਮਾਂ ਕਾਲੀ ਦੇ ਵਿੱਚ ਮੇਰੀ ਬਹੁਤ ਆਸਥਾ।
ਹੂੰ ਸਤਿਕਾਰ ਕਰਦੇ ਹੋ ਸਾਰੇ ਧਰਮ?
ਉੱਦਾਂ ਮੈਂ ਸਾਰੇ ਧਰਮਾਂ ਦਾ ਸਤਿਕਾਰ ਕਰਦਾ, ਮੈਂ ਜਾਵਾਂ ਕਿਤੇ ਨਾ ਜਾਵਾਂ, ਪਰ ਸਤਿਕਾਰ, ਮੈਂ ਨਿੰਦਾ ਕਿਸੇ ਦੀ ਨਹੀਂ ਕਰਦਾ।
ਹੂੰ ਹੂੰ ਬਟ ਉਹ ਕਈ ਮੈਂ ਪਿਛਲੇ ਦਿਨਾਂ ਦੇ ਵਿੱਚ ਵੀ ਇੱਕ ਵਾਕਿਆ ਹੋਇਆ ਸੀ ਕਿ ਮੁਸਲਮਾਨ ਭਾਈਚਾਰੇ ਦੇ ਵੱਲੋਂ ਉਹਨਾਂ ਦੀ ਕੋਈ ਸ਼ੋਭਾ ਯਾਤਰਾ ਜਾਂ ਜਿੱਦਾਂ ਉਹ ਹੁੰਦਾ, ਉਹ ਕੱਢ ਰਹੇ ਸੀ ਉੱਥੇ।
ਤੁਸੀਂ ਸ਼ਬਦ ਸਹੀ ਯੂਜ਼ ਕੀਤਾ, ਲੁਧਿਆਣੇ ਸ਼ਹਿਰ 'ਚ ਬੰਟੀ ਬਾਬਾ ਉਹਨੇ ਕੱਢੀ ਸੀ।
ਹੂੰ
ਤੁਸੀਂ ਸ਼ਬਦ ਸਹੀ ਯੂਜ਼ ਕੀਤਾ, ਮੁਸਲਮਾਨ ਭਾਈਚਾਰੇ ਵੱਲੋਂ ਕੱਢੀ ਜਾ ਰਹੀ ਸੀ, ਮੁਸਲਮਾਨ ਭਾਈਚਾਰੇ ਵੱਲੋਂ ਨਹੀਂ ਕੱਢੀ ਜਾ ਰਹੀ ਸੀ, ਬੰਟੀ ਬਾਬੇ ਵੱਲੋਂ ਉਹ ਯਾਤਰਾ ਲਖਦਾਤਾ ਸਰਕਾਰ ਜੀ ਦੀ ਯਾਤਰਾ ਕੱਢੀ ਜਾ ਰਹੀ ਸੀ।
ਹੂੰ ਹੂੰ ਜੀ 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 ਜੀ
ਉਹਦੀ ਸਾਡਾ ਸਿਰਫ ਇੱਕੋ ਵਿਰੋਧ ਸੀ, ਸਨਾਤਨ ਧਰਮ ਦੀਆਂ ਝਾਕੀਆਂ ਉਹਦੇ ਵਿੱਚ ਨਹੀਂ ਚੱਲਣਗੀਆਂ, ਉਸ ਗੱਲ ਨੂੰ ਲੈ ਕੇ ਵਿਰੋਧ ਕੀਤਾ ਜਾ ਰਿਹਾ ਸੀ।
ਹੂੰ ਹੂੰ
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਗੱਲ ਫਿਰ ਵੀ ਕਹਿ ਦੇਣਾ ਚਾਹੁੰਦਾ, ਜਿੱਡਾ ਨੁਕਸਾਨ ਸਾਡਾ ਈਸਾਈ ਮਿਸ਼ਨਰੀ ਨਹੀਂ ਕਰਦੀ, ਇੰਨਾ ਨੁਕਸਾਨ ਸਾਡੀ ਈਸਾਈ ਮਿਸ਼ਨਰੀ ਨਹੀਂ ਕਰਦੀ ਜਿੱਡਾ ਸਾਡਾ ਧਰਮ ਪਰਿਵਰਤਨ ਚ ਨੁਕਸਾਨ ਬੰਟੀ ਬਾਬਾ ਵਰਗੇ ਲੋਕ ਕਰਦੇ।
ਹੂੰ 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 ਤਾਂ ਉੱਥੇ ਉਹ ਬਵਾਲ ਕਰਨਾ ਜ਼ਰੂਰੀ ਸੀਗਾ, ਜਿਸ ਹਿਸਾਬ ਦੇ ਨਾਲ ਉਹ ਇੱਕੋ ਤੁਹਾਡੇ ਸ਼ਾਇਦ ਹਿੰਦੂ ਸਮਾਜ ਦੇ ਵਿੱਚੋਂ ਇੱਕੋ ਹੀ ਉੱਥੇ ਬੰਦਾ ਸੀਗਾ, ਹਨਾ, ਉਹ ਉਹ ਜੈਕਾਰਾ ਲਾਉਂਦੇ ਨੇ, ਹਨਾ, ਤਾਂ ਉਹ ਮਾਹੌਲ ਉਹ ਕ੍ਰੀਏਟ ਹੋ ਸਕਦਾ।
ਮੈਂ ਇੱਕ ਗੱਲ ਕੀ
ਤੁਸੀਂ ਪ੍ਰਸ਼ਾਸਨ ਦੇ ਨਾਲ ਕਿਉਂ ਨਹੀਂ ਗੱਲ ਕੀਤੀ ਜਿਨ੍ਹਾਂ ਨੇ ਮਨਜ਼ੂਰੀ ਦਿੱਤੀ ਹੈ?
ਮੈਂ ਕੀ ਗੱਲ ਕਹਿ ਰਿਹਾ, ਮੈਂ ਕੀ ਕਹਿ ਰਿਹਾ, ਈਸਾਈ ਮਿਸ਼ਨਰੀ ਸਾਡਾ ਇੰਨਾ ਨੁਕਸਾਨ ਨਹੀਂ ਕਰ ਰਹੀ ਜਿੰਨਾ ਨੁਕਸਾਨ ਬੰਟੀ ਬਾਬਾ ਵਰਗੇ ਲੋਕ ਸਾਡੇ ਸਮਾਜ ਦਾ ਕਰ ਰਹੇ।
ਹੂੰ ਗੱਲ ਕੀਤੀ ਆ ਉਹਨਾਂ ਨਾਲ ਕਦੇ?
ਜਿੰਨਾ ਧਰਮ ਪਰਿਵਰਤਨ ਇਹ ਲੋਕ ਕਰਵਾ ਰਹੇ ਨੇ, ਹੋਰ ਕੋਈ ਨਹੀਂ ਕਰਵਾ ਰਿਹਾ।
ਗੱਲ ਕੀਤੀ ਆ ਉਹਨਾਂ ਨਾਲ ਕਦੇ? ਨਿਹੰਗ ਸਿੰਘ ਜਾ ਕੇ ਆਏ ਸੀ ਉਹਨਾਂ ਕੋਲ, ਗੱਲ ਕੀਤੀ ਹੈ ਕਦੇ?
ਗੱਲ ਕੀਤੀ ਹੈ ਜੀ, ਜਦੋਂ ਇੱਕ ਵਾਰੀ ਇਹ ਲੋਕ ਈਦ ਦਾ ਤਿਉਹਾਰ ਮਨਾਉਣ ਲੱਗੇ ਸੀ, ਉਦੋਂ ਸਾਰੇ ਲੁਧਿਆਣੇ ਸ਼ਹਿਰ ਨੇ ਵਿਰੋਧ ਕੀਤਾ ਸੀ। ਉਸ ਤੋਂ ਬਾਅਦ ਇਹਨਾਂ ਦੀ ਇੱਛਾ ਜ਼ਾਹਿਰ ਹੋਈ, ਇਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ ਵੀ ਮੈਂ ਸਨਾਤਨ ਪੱਧਤੀ 'ਚ ਵਾਪਸ ਆਉਣਾ ਚਾਹੁੰਦਾ।
ਹੂੰ ਹੂੰ
ਇਹਨਾਂ ਨੇ ਉਸ ਤੋਂ ਬਾਅਦ ਸੰਤ ਦੀ ਉਪਾਧੀ ਵੀ ਦਿੱਤੀ।
ਹੂੰ
ਉਦੋਂ ਸਾਡੇ ਸੰਪਰਕ 'ਚ ਸੀ, ਸਾਡੇ ਆਣਾ ਜਾਣਾ ਸੀ, ਬੜਾ ਪਿਆਰ ਸੀਗਾ। ਉਸ ਤੋਂ ਬਾਅਦ ਫਿਰ ਇਹ ਆਪਣੀ ਰਾਹ ਤੋਂ ਭਟਕੇ ਨੇ ਤੇ ਸਾਡਾ ਵਿਰੋਧ ਸਿਰਫ ਭਟਕਾਵ ਨੂੰ ਲੈ ਕੇ, ਬੰਟੀ ਬਾਬੇ ਦਾ ਕੋਈ ਵਿਰੋਧ ਨਹੀਂ।
ਹੂੰ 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 ਹੂੰ
ਸਾਡਾ ਵਿਰੋਧ ਉਸ ਵੇਲੇ ਇਹੀ ਸੀਗਾ ਵੀ ਤੁਸੀਂ ਲਖਦਾਤਾ ਸਰਕਾਰ ਦੀ ਯਾਤਰਾ ਕੱਢ ਰਹੇ ਹੋ, ਜੀ ਸਦਕੇ ਕੱਢੋ, ਮਾਨ ਸਨਮਾਨ ਨਾਲ ਕੱਢੋ, ਪਰ ਉੱਥੇ ਸਾਡੇ ਸਨਾਤਨ ਧਰਮ ਦੇ ਦੇਵੀ ਦੇਵਤਿਆਂ ਦੀ ਝਾਕੀਆਂ ਨਹੀਂ ਚੱਲਣਗੀਆਂ।
ਹੂੰ ਜੀ। ਸੋ ਸਮਾਂ ਦੇਣ ਦੇ ਲਈ ਟੰਡਨ ਸਾਹਿਬ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਜੈ ਸ਼੍ਰੀ ਰਾਮ।
ਸੋ ਪੰਜਾਬ ਦੀ ਰਾਜਨੀਤੀ ਦੀ ਗੱਲ ਹੋਈ ਹੈ ਕਿ ਸ਼ਿਵ ਸੈਨਾ ਪੰਜਾਬ ਦੀ ਰਾਜਨੀਤੀ ਦੇ ਵਿੱਚ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਕਿੱਥੇ ਸਟੈਂਡ ਕਰੂਗੀ, ਸਾਰੇ ਹੋਰ ਵੀ ਕਈ ਮੁੱਦਿਆਂ ਦੇ ਉੱਤੇ ਵਿਚਾਰ ਚਰਚਾ ਕੀਤੀ ਹੈ। ਤੁਹਾਨੂੰ ਇਹ ਵਿਚਾਰ ਚਰਚਾ ਕਿੱਦਾਂ ਦੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।